ਹੁਣ ਤਾਂ ਐਸਜੀਪੀਸੀ 'ਚ ਇੱਥੇ ਕਬਜ਼ਾ ਕਰਨ ਦੀ ਤਿਆਰੀ ਹੈ ਭਾਜਪਾ ਦੀ। ਭਾਜਪਾ ਸਿੱਖੀ ਦੇ, ਭਾਜਪਾ ਨੂੰ ਇਹ ਪਤਾ ਲੱਗ ਗਿਆ ਵੀ ਸਿੱਖੀ ਦੇ ਧਾਰਮਿਕ ਸਥਾਨਾਂ ਤੇ ਕਬਜ਼ਾ ਕਰਿਆ ਜਾਵੇ, ਪਹਿਲਾਂ ਜਿਵੇਂ ਮਹੰਤਾਂ ਨੇ ਕਰਿਆ ਹੋਇਆ ਸੀਗਾ, ਤੇ ਉਹ ਧਾਰਮਿਕ ਸਥਾਨਾਂ ਤੇ ਕਬਜ਼ਾ ਅੰਗਰੇਜ਼ ਨੇ ਵੀ ਕਰਵਾਇਆ ਹੋਇਆ ਸੀ, ਉਦੋਂ ਪਹਿਲਾਂ ਵੀ ਹੁੰਦਾ ਰਿਹਾ।
ਹੂੰ ਜੀ ਜੀ।
e-Mission Punjabi.
Punjab ਦੇ ਗਵਾਂਢੀ ਰਾਜ Haryana ਦੇ ਵਿੱਚ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਵੱਡੇ ਪੱਧਰ ਉੱਤੇ ਜਿਹੜੀਆਂ ਸਿਆਸੀ ਧਿਰਾਂ ਵੱਲੋਂ ਲੰਗੋਟ ਕੱਸੇ ਜਾ ਰਹੇ ਹੈ। ਕਹਿਣ ਦਾ ਭਾਵ ਕਿ ਅੰਦਰ ਖਾਤੇ ਜਿਹੜੀ ਇਹ ਸੀਟਾਂ ਦੀ ਜਿਹੜੀ ਗਿਣਤੀ ਮਿੰਤੀ ਹੈ, ਇਹਦੇ ਉੱਤੇ ਵੱਡੇ ਪੱਧਰ ਉੱਤੇ ਫੋਕਸ ਹੋ ਰਿਹਾ। ਇੱਕ ਜਿਹੜੀ ਵੱਡੀ ਗੱਲ ਸਾਹਮਣੇ ਆ ਰਹੀ ਹੈ ਕਿ ਮਹਿਲਾ ਪਹਿਲਵਾਨ ਓਲੰਪੀਅਨ ਵਿਨੇਸ਼ ਫੋਗਾਟ ਸ਼ਾਇਦ ਉਹ ਕਾਂਗਰਸ ਦੇ ਵਿੱਚ ਸ਼ਾਮਲ ਹੋਣ ਤੇ ਕਾਂਗਰਸ Haryana ਦੇ ਵਿੱਚ ਉਹਨਾਂ ਨੂੰ ਉਮੀਦਵਾਰ ਬਣਾਏ। ਰਾਹੁਲ ਗਾਂਧੀ ਨਾਲ ਵਿਨੇਸ਼ ਫੋਗਾਟ ਤੇ ਬਜਰੰਗ ਪੁਨੀਆ ਦੀ ਜਿਹੜੀ ਹੈ ਹੁਣੀ ਤਾਜ਼ਾ ਤਰੀਨ ਇੱਕ ਫੋਟੋ ਸਾਂਝੀ ਹੋਈ ਹੋਈ ਸਾਹਮਣੇ ਆਈ ਹੈ। ਕਹਿਣ ਦਾ ਭਾਵ ਕਿ ਰਾਹੁਲ ਗਾਂਧੀ ਵੱਲੋਂ ਇਹ ਤਸਵੀਰ ਜਨਤਾ ਸਾਹਮਣੇ ਲੈ ਆਂਦੀ ਗਈ ਹੈ। ਖੈਰ, ਇਸ ਦੇ ਇਰਦ ਗਿਰਦ Haryana ਦੇ ਵਿੱਚ Jaat ਤੇ Dalit ਰਾਜਨੀਤੀ ਕਿਸ ਤਰ੍ਹਾਂ ਦੇ ਗੱਠਜੋੜ ਨੇ ਵੱਖ-ਵੱਖ ਤਰ੍ਹਾਂ ਦੇ, ਜਿਹੜੀ ਵੱਡੀ ਗੱਲ ਕਿ ਕਾਂਗਰਸ ਤੇ ਆਪ ਦਾ ਵੀ ਉੱਥੇ ਸਮਝੌਤਾ ਹੋਣ ਦੀ ਜਿਹੜੀ ਗੱਲ ਸਾਹਮਣੇ ਆਈ ਹੈ, ਵੱਡੇ ਪੱਧਰ ਉੱਤੇ ਦੋਨਾਂ ਧਿਰਾਂ ਦੇ ਵਿੱਚ ਜਿਹੜੀ ਟੇਬਲ ਟਾਕ ਉਹ ਵੀ ਅੱਗੇ ਵਧ ਰਹੀ ਹੈ। ਖੈਰ, ਇਸ ਸਾਰੇ ਮਾਮਲੇ ਸੰਬੰਧੀ ਸਾਡੇ ਨਾਲ ਖਾਸ ਚਰਚਾ ਲਈ ਖਾਸ ਤੌਰ ਤੇ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਪ੍ਰੋਫੈਸਰ ਡਾਕਟਰ ਪਿਆਰੇ ਲਾਲ ਗਰਗ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome.
ਸ਼ੁਕਰੀਆ ਜੀ ਬਹੁਤ।
ਡਾਕਟਰ ਸਾਹਿਬ, ਜ਼ਿਕਰ ਕਰ ਰਹੇ ਸੀ ਕਿਉਂਕਿ ਰਾਜਧਾਨੀ ਸਾਂਝੀ ਹੈ ਪੰਜਾਬ Haryana ਦੀ ਤੇ ਅਸੈਂਬਲੀਆਂ ਦੇ ਵਿੱਚ ਵੀ ਹੇਠਾਂ ਉੱਤਾਂ ਉੱਤੇ ਬਿਲਕੁਲ ਕੰਧ ਨਾਲੋਂ ਨਾਲ ਹੈ। ਗੱਲ ਪਹਿਲਾਂ Haryana ਦੀ ਕਰ ਲਈਏ, ਉੱਥੇ ਜਿਹੜੀ ਹੈ ਰਾਜਨੀਤੀ ਵੱਡੇ ਪੱਧਰ ਉੱਤੇ ਕਿਉਂਕਿ ਤੇਜ਼ ਤੇਜ਼ੀ ਦੇ ਵਿੱਚ ਹੈ। ਪੰਜ ਅਕਤੂਬਰ ਨੂੰ ਉੱਥੇ ਜਿਹੜੀਆਂ ਆਮ ਚੋਣਾਂ ਨੇ, ਅੱਠ ਨੂੰ ਖੈਰ ਰਿਜ਼ਲਟ ਆ ਜਾਣਾ ਤੇ ਵੱਡੇ ਪੱਧਰ ਉੱਤੇ ਗੱਠਜੋੜ ਸਾਹਮਣੇ ਆ ਰਹੇ ਨੇ। ਪਿਛਲੀ ਵਾਰ ਜਿਹੜੀ ਹੁਣ ਹੁਕਮਰਾਨ ਧਿਰ ਭਾਜਪਾ ਦਾ ਸਮਝੌਤਾ ਸੀ ਹੋਇਆ ਜੇਜੇਪੀ ਨਾਲ। ਖੈਰ, ਹੁਣ ਜੇਜੇਪੀ ਨਾਲ ਜਿਹੜੀ ਹੈ ਆਜ਼ਾਦ ਇੱਕ ਸਮਾਜ ਪਾਰਟੀ, ਸ਼ਾਇਦ ਕਾਂਸੀ ਰਾਮ ਨਾਲ ਜੁੜੀ ਪਾਰਟੀ, ਉਹਦੇ ਨਾਲ ਸਮਝੌਤਾ ਪਿਛਲੇ ਸਮੇਂ ਹੋ ਗਿਆ। ਕਾਂਗਰਸ ਤੇ ਆਪ ਦੀ ਗੱਲ ਜਿਹੜੀ ਹੈ ਉਹ ਵੱਡੇ ਪੱਧਰ ਉੱਤੇ ਤੁਰਦੀ ਵਿਖਾਈ ਦੇ ਰਹੀ ਹੈ। ਪਤਾ ਲੱਗਿਆ ਕਿ ਅੰਤਰ ਖਾਤੇ ਵੱਡੇ ਪੱਧਰ ਉੱਤੇ ਮੀਟਿੰਗਾਂ ਦਾ ਸਿਲਸਿਲਾ ਹੈ। ਤਿੰਨ ਚਾਰ ਸੀਟਾਂ ਦਾ ਹੀ ਵਖਰੇਵਾਂ ਸਾਹਮਣੇ ਜਿਹੜਾ ਆ ਰਿਹਾ ਹੈ, ਜਿੰਨੀਆਂ ਮੰਗੀਆਂ ਜਾ ਰਹੀਆਂ ਨੇ। ਖੈਰ ਡਾਕਟਰ ਸਾਹਿਬ, ਤੁਹਾਨੂੰ ਇਹ ਸਾਰੇ ਜਿਹੜੀ Haryana ਦੀ ਸਿਆਸਤ ਤੇ ਤੁਸੀਂ ਤੁਹਾਡੀ ਵੱਡੀ ਪਕੜ ਹੈ, ਦੱਸਿਓ ਕਿ ਕਿਵੇਂ ਉੱਥੇ Jaat ਤੇ Dalit ਦੀ ਰਾਜਨੀਤੀ ਤੇ ਨਾਲ ਜਿਹੜੀ ਹੈ ਗੱਠਜੋੜ ਦੀ ਰਾਜਨੀਤੀ, ਉਹਦਾ ਕੀ ਰੁਖ ਆਪਾਂ ਵੇਖ ਸਕਦੇ ਹਾਂ? ਜੀ ਡਾਕਟਰ ਸਾਹਿਬ।
ਦੇਖੋ ਭਿੰਡਰ ਸਾਹਿਬ, ਜਦ ਅਸੀਂ Haryana ਦੀ ਰਾਜਨੀਤੀ ਤੋਂ ਨੂੰ ਅੱਜ ਤੋਂ ਚਾਲੀ ਪੰਜਾਹ ਸਾਲ ਤੋਂ, ਪਿਛਲੇ ਚਾਰ ਪੰਜ ਦਹਾਕਿਆਂ ਤੋਂ ਦੇਖਦੇ ਹਾਂ।
ਤਾਂ Haryana ਵਿੱਚ ਕਈ ਵਿਸ਼ੇਸ਼ ਕਿਸਮ ਦੀਆਂ ਜਦ ਦਾ Haryana ਬਣਿਆ ਗੱਲਾਂ ਹੁੰਦੀਆਂ ਰਹੀਆਂ ਨੇ।
ਜੀ
ਜਿਵੇਂ ਹੁਣ ਵੀ ਤੁਸੀਂ ਜਿਹੜਾ ਕਿਹਾ ਉੱਥੇ ਬਹੁਤ ਤੋੜ ਜੋੜ ਦਾ ਵੀ ਧਿਆਨ ਰੱਖਣਾ ਹੁੰਦਾ। ਇੱਕ ਵਾਰੀ ਭਜਨ ਲਾਲ ਸਾਰੀ ਆਪਦੀ ਲਾਣਦੋਰੀ ਲੈ ਕੇ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਿਆ ਸੀ, ਔਰ ਜਿਹੜਾ ਪਹਿਲਾਂ ਉੱਥੇ ਹੀ ਬਣਿਆ ਹੋਇਆ ਸੀ ਆਇਆ ਰਾਮ ਤੇ ਗਿਆ ਰਾਮ ਦਾ ਮੁੱਦਾ, ਉਹ ਪੱਕਾ ਹੀ ਹੋ ਗਿਆ ਸੀ ਫਿਰ ਵੀ ਇਹ ਤੇ ਤਾਂ ਆਇਆ ਰਾਮ ਗਿਆ ਰਾਮ ਦੀ ਸਿਆਸਤ ਹੈ।
ਹੂੰ ਹਾਂਜੀ ਹੂੰ ਜੀ
ਹੁਣ ਤਾਂ ਖੈਰ ਪੰਜਾਬ 'ਚ ਵੀ ਉਹੀ ਹੋ ਗਈ ਹੈ, ਹੁਣ ਤਾਂ ਪੰਜਾਬ 'ਚ ਵੀ ਕੋਈ ਕਿਸੇ ਨੂੰ ਨਹੀਂ ਕਹਿ ਸਕਦਾ ਵੀ ਕਿਹਦਾ, ਹੁਣ ਤਾਂ ਸਾਰੇ ਦੇਸ਼ 'ਚ ਹੀ ਆਇਆ ਰਾਮ ਗਿਆ ਰਾਮ ਹੋ ਗਿਆ।
ਹਾਂਜੀ ਹਾਂਜੀ ਹੂੰ ਹੂੰ ਹੂੰ
ਉਦੋਂ ਸ਼ੁਰੂ ਹੋਣ ਬਾਅਦ ਵਿੱਚ ਇਹਦੇ 'ਚ Haryana 'ਚ ਜ਼ਿਆਦਾ ਹੋਇਆ। ਹੁਣ Haryana ਦੀ ਅੱਜ ਜਿਹੜੀ ਰਾਜਨੀਤੀ ਆ ਉਹਦੇ ਵਿੱਚ ਸਭ ਤੋਂ ਵੱਡਾ ਸੰਕਟ ਜਿਹੜਾ Haryana ਦੇ ਸਾਹਮਣੇ ਆਇਆ, ਬੀਜੇਪੀ ਦੇ ਸਾਹਮਣੇ ਖਾਸ ਕਰਕੇ, ਉਹਦੇ ਵਿੱਚ ਕੀ ਆ, ਇੱਕ ਪਾਸੇ ਇਹ 'ਚ ਕੋਈ ਸ਼ੱਕ ਨਹੀਂ ਬੀਜੇਪੀ ਅਜੇ ਵੀ ਮੁੱਖ ਧਿਰ ਹੈ ਉੱਥੇ, ਮਤਲਬ ਇੱਕ ਧਿਰ ਹੈ, ਵੱਡੀ ਧਿਰ ਹੈ। ਹੁਣ ਕਾਂਗਰਸ ਤੇ ਕਾਂਗਰਸ ਵੀ ਇੱਕ ਧਿਰ ਉੱਭਰ ਕੇ ਸਾਹਮਣੇ ਗਿਆ, ਚੋਣਾਂ ਦੇ ਵਿੱਚ ਅੱਧੋ ਅੱਧੀ ਹੋ ਗਿਆ ਤਕਰੀਬਨ, ਆਪਾਂ ਨੂੰ ਪਤਾ ਹੀ ਹੈ।
ਹੂੰ ਹੂੰ ਜੀ ਹੂੰ ਹੂੰ ਹੂੰ
ਤੇ ਇਸੇ ਤਰ੍ਹਾਂ ਹੀ ਜਿਹੜੀ ਜਦ ਆਪ ਨਾਲ ਉਦੋਂ ਵੀ ਉੱਥੇ ਅੱਧ ਵਿਚਾਲਾ ਕੱਚਾ ਪੱਕਾ ਸਮਝੌਤਾ ਸੀਗਾ, ਹੁਣ ਉਹ ਪੱਕਾ ਸਮਝੌਤਾ ਕਰਨ ਦੀ ਕੋਸ਼ਿਸ਼ 'ਚ ਨੇ। ਨੱਬੇ ਸੀਟਾਂ ਦੇ ਵਿੱਚ ਇਹ ਸਮਝੌਤਾ ਹੋ ਜਾਂਦਾ ਹੈ, ਅੱਸੀ 'ਚ ਵੀ ਹੁੰਦਾ ਹੈ, ਜਿੰਨੀਆਂ 'ਚ ਵੀ ਹੁੰਦਾ ਹੈ, ਉਹ ਆਪਣੇ ਆਪ 'ਚ ਇੱਕ ਅਸਰ ਜਿਹੜਾ ਹੈ ਬੀਜੇਪੀ ਨੂੰ ਉਹਦਾ ਖਮਿਆਜਾ ਭੁਗਤਣਾ ਪੈ ਗਿਆ। ਜੇਜੇਪੀ ਨੇ ਉਹਨੂੰ ਛੱਡ ਦਿੱਤਾ। ਜੇਜੇਪੀ ਨੇ ਕਈ ਕਹਿੰਦੇ ਨੇ ਵੀ ਉਹਨੂੰ ਇਸ ਕਰਕੇ ਛੱਡਿਆ ਵੀ ਬੀਜੇਪੀ ਨੂੰ ਜਿਤਾਇਆ ਜਾਵੇ।
ਹੂੰ
ਜੇਜੇਪੀ ਨੇ ਆਪਦਾ ਬੇਸਿਕਲੀ ਜੇ ਅਸੀਂ ਦੇਖੀਏ ਉਹਨੇ ਆਪਦਾ ਆਧਾਰ ਵੈਸੇ ਹੀ ਗੁੰਮ ਕਰ ਲਿਆ, ਉਹਨੇ ਬੀਐਸਪੀ ਨਾਲ ਸਮਝੌਤਾ ਕਰਿਆ।
ਹੂੰ ਹੂੰ
ਹੁਣ ਉਹਦਾ ਮਤਲਬ ਇਹੀ ਹੈ ਵੀ ਵੋਟਾਂ ਜਿਹੜੀਆਂ ਕਾਂਗਰਸ ਨੂੰ ਜਾਂ ਇਹ ਆਪ ਵਾਲਿਆਂ ਨੂੰ ਪੈਣੀਆਂ ਨੇ, ਉਹਦੀ ਕੋਸ਼ਿਸ਼ ਹੋਏਗੀ ਉਹਨਾਂ ਨੂੰ ਤੋੜਨ ਦੀ। ਪਰ ਮੈਨੂੰ ਨਹੀਂ ਲੱਗਦਾ ਵੀ ਉਹ
ਹਾਂਜੀ, ਇਨੈਲੋ ਦਾ ਇਨੈਲੋ ਦਾ ਸਮਝੌਤਾ ਹੈ ਇਹ ਬੀਐਸਪੀ ਨਾਲ, ਬਸਪਾ ਨਾਲ।
ਇਨੈਲੋ ਦਾ ਵੀ ਹੈ ਤੇ ਇਹ ਜੇਜੇਪੀ ਵਾਲੇ ਵੀ ਕਰਦੇ ਨੇ।
ਹਾਂਜੀ ਹਾਂ, ਜੇਜੇਪੀ ਦਾ ਉਹ ਆਜ਼ਾਦ ਸਮਾਜ ਪਾਰਟੀ ਕਾਂਸ਼ੀ ਰਾਮ, ਉਹ ਬਸਪਾ ਦਾ ਹੀ ਇੱਕ ਵੱਖਰਾ ਹੀ ਸੀ।
ਤੇ ਆਜ਼ਾਦ ਸਮਾਜ ਪਾਰਟੀ ਨਾਲ, ਹਾਂ ਬਸਪਾ ਨਾਲ ਇਨੈਲੋ ਦਾ, ਇਹ ਇਹਨਾਂ ਦਾ ਸਮਝੌਤੇ ਸਮਝੌਤੇ ਜਿਹੜੇ ਕਰ ਰਹੇ ਨੇ ਬਾਰ-ਬਾਰ ਤੇ ਥਾਂ ਥਾਂ ਤੇ, ਠੀਕ ਹੈ ਤੁਸੀਂ।
ਹਾਂਜੀ ਹਾਂਜੀ ਜੀ ਹੂੰ
ਤੇ ਇਹਦੇ ਵਿੱਚੋਂ ਕੋਸ਼ਿਸ਼ ਤਾਂ ਇਹੀ ਹੈ ਵੀ ਕਈ ਧਿਰਾਂ ਬਣ ਜਾਣ। ਬੀਜੇਪੀ ਦੀ ਹਮੇਸ਼ਾ ਇਹ ਕੋਸ਼ਿਸ਼ ਰਹੀ ਹੈ ਕਿ ਜਿੰਨੀਆਂ ਧਿਰਾਂ ਜ਼ਿਆਦਾ ਬਣ ਜਾਣਗੀਆਂ ਓਨਾ ਸਾਨੂੰ ਚੋਣਾਂ 'ਚ ਫਾਇਦਾ ਹੋਏਗਾ। ਪਰ ਪਿਛਲੇ ਸਮੇਂ ਦੇ ਵਿੱਚ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਤਾਜ਼ਾ ਹੀ ਹੋ ਕੇ ਹਟੀ ਹੈ, ਕੋਈ ਬਹੁਤੀ ਦੇਰ ਤਾਂ ਹੋਈ ਨਹੀਂ ਹੈ, ਛੇ ਹੀ ਮਹੀਨੇ ਹੋਏ ਨੇ, ਉਹਦੇ ਵਿੱਚ ਉਹਨੂੰ ਉਹ ਜਿਹੜੀ ਉਹਨੇ ਇਹ ਨੀਤੀ ਤੈਅ ਵੀ ਕਰੀ ਸੀ ਉਹਦੀ ਸਫਲ ਨਹੀਂ ਹੋਈ।
ਹੂੰ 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 ਜੀ ਜੀ ਹਾਂਜੀ
ਇਸ ਗੱਲ ਦੇ ਬਾਵਜੂਦ ਕਿ ਹੁਣ ਤਾਂ Vote for Democracy, Association for Democratic Rights A D R ਦੀ ਤੇ ਇੱਕ ਹੋਰ ਇੰਟਰਨੈਸ਼ਨਲ ਏਜੰਸੀ ਦੀ ਵੀ ਰਿਪੋਰਟ ਸਾਹਮਣੇ ਆ ਗਈ ਵੀ ਚੋਣ ਕਮਿਸ਼ਨ ਨੇ ਜੋ ਕੁਝ ਕਰਿਆ ਉਹਦੇ ਅਨੁਸਾਰ ਤਾਂ ਬੀਜੇਪੀ ਜੋ ਨਾ ਕਰਦਾ ਤਾਂ ਬੀਜੇਪੀ ਜਿੱਤਦੀ ਹੋਈ ਨਹੀਂ ਸੀ, ਜ਼ੋਰ ਲਗਾ ਲੈਂਦੀ ਚਾਹੇ ਨਾ ਇੰਡੀਆ।
ਹੂੰ ਹੂੰ ਜੀ ਜੀ
ਸੋ ਇਹ ਪਾਸਾ ਇੰਨਾ ਕੁਛ ਇਹ ਤੰਤਰ ਮੰਤਰ। ਸੋ ਇਸ ਤੋਂ ਇੱਕ ਗੱਲ ਤਾਂ ਸਾਹਮਣੇ ਆ ਰਹੀ ਹੈ Haryana ਦੀ ਰਾਜਨੀਤੀ ਨੂੰ ਹੀ ਦੇਖ ਕੇ ਕਿ ਦੇਸ਼ ਦੇ ਵਿੱਚ ਜਿਵੇਂ ਜਿਹੜੀ ਇਹ ਬੀਜੇਪੀ ਦੀ ਚਾਲ ਸੀ ਉਹ ਬਹੁਤੀ ਕਾਮਯਾਬ ਉਸ ਤਰੀਕੇ ਨਾਲ ਨਹੀਂ ਹੋ ਰਹੀ ਵੀ ਵੋਟਾਂ ਨੂੰ ਵੰਡ ਦੋ।
ਲੋਕ ਜ਼ਿਆਦਾ ਸਿਆਣੇ ਸਾਬਤ ਹੋ ਰਹੇ ਨੇ, ਉਹ ਦੇਖਦੇ ਨੇ ਵੀ ਕਿਹੜੇ ਜੇਤੂ ਨੇ, ਉਹਨਾਂ ਨੂੰ ਵੋਟ ਪਾਉਂਦੇ ਨੇ। ਉਹ ਕਹਿੰਦੇ ਨਹੀਂ ਮੈਂ ਖਰਾਬ ਕਾਹਨੂੰ ਕਰਨੀ ਹੈ।
ਹੂੰ ਹੂੰ ਹੂੰ
ਕੋਈ ਕਾਰਨ ਹੋਇਆ ਕਿ ਬੀਜੇਪੀ ਨੇ ਬੰਗਾਲ 'ਚ ਵੀ, ਮਹਾਰਾਸ਼ਟਰ 'ਚ ਵੀ ਉਹਦੀ ਜਿਹੜੀਆਂ ਗਿਣਤੀ ਸੀ ਸੀਟਾਂ ਦੀ ਉਹ ਘਟੀ ਹੈ। ਜਿੱਥੇ ਵੱਡੀ ਹੇਰਾਫੇਰੀ ਹੋਈ, ਚਾਹੇ ਉਹ ਆਂਧਰਾ ਹੋਵੇ, ਚਾਹੇ ਉਹ ਉੜੀਸਾ ਹੋਵੇ, ਉੱਥੇ ਹੀ ਜਾਂ ਰਾਜਸਥਾਨ ਦਾ ਪਹਿਲਾ ਫੇਜ਼ ਹੋਵੇ ਜਾਂ ਕਰਨਾਟਕਾ ਦਾ ਹੋਵੇ, ਉਹਨਾਂ ਦੇ ਵਿੱਚ ਹੀ ਉਹਨਾਂ ਦੀਆਂ ਸੀਟਾਂ ਵਧੀਆਂ ਨੇ ਜਿੱਥੇ ਉਹ ਉਸ ਵਾਰੀ ਵੱਡੀ ਹੇਰਾਫੇਰੀ ਜਿਹੜੀ ਹੈ ਕਮਿਸ਼ਨ ਤੇ ਜਿਹੜੇ ਦੋਸ਼ ਲੱਗਦੇ ਨੇ, ਕਮਿਸ਼ਨ ਨੇ ਅਜੇ ਤੱਕ ਉਹਦਾ ਜਵਾਬ ਨਹੀਂ ਦਿੱਤਾ, ਉਹ ਸਾਹਮਣੇ ਆ ਜਾਂਦਾ।
ਹੂੰ ਹੂੰ ਜੀ।
ਨਹੀਂ ਤਾਂ ਉਹ ਸਾਰੇ ਪਾਸੇ ਹੀ ਕੰਮ ਬਹੁਤਾ ਠੀਕ ਨਹੀਂ ਹੈ। ਦੂਜਾ, ਜੇ ਅਸੀਂ Haryana 'ਚ ਇਸ ਗੱਲ ਨੂੰ ਦੇਖਦੇ ਹਾਂ, ਇਹਦੇ ਵਿੱਚ ਇਸ ਵੇਲੇ ਲੋਕ ਨਾ ਤਾਂ ਇਨੈਲੋ ਦੇ ਨਾਲ ਤਸੱਲੀ, ਇਨੈਲੋ ਬੇਸ਼ੱਕ ਬਾਹਰ ਨਿਕਲੀ ਹੋਈ ਹੈ ਔਰ ਉਹਨੂੰ ਤਾਂ ਹੁਣ ਕਹਿ ਲਓ ਵੀ ਦੋ ਦਹਾਕੇ ਹੀ ਹੋਣ ਵਾਲੇ ਹੋ ਗਏ।
ਹਾਂਜੀ ਜੀ ਜੀ।
ਤੇ ਦੋ ਦਹਾਕਿਆਂ ਦੇ ਵਿੱਚ ਉਹਦੀ ਕੋਈ ਸੱਦ ਪੁੱਛ ਨਹੀਂ ਰਹੀ, ਉਹ ਆਪ ਹੀ ਟੁੱਟ ਗਈ। ਜੇਜੇਪੀ ਉਹਦੇ ਵਿੱਚੋਂ ਨਿਕਲੀ ਆ ਨਾ, ਉਹੀ ਭਰਾ ਭਰਾ ਹੀ ਨੇ।
ਹਾਂਜੀ ਹਾਂਜੀ ਜੀ ਜੀ।
ਸੋ ਇਸ ਕਰਕੇ ਉਹ ਜਿੱਧਰ ਮਰਜ਼ੀ ਗੱਠਜੋੜ ਕਰ ਲੈਣ, ਬੀਐਸਪੀ ਨਾਲ ਕਰ ਲੈਣ, ਉਹ ਕੋਈ ਬਹੁਤਾ ਉਹਨਾਂ ਦਾ ਉਹ ਰਿਹਾ ਨਹੀਂ ਹੈ ਉਸ ਤਰੀਕੇ ਦਾ ਵੀ ਇਹ ਬਹੁਤ ਵੱਡਾ ਕੁਛ ਹੈਗਾ। ਥੋੜ੍ਹਾ ਬਹੁਤਾ ਤਾਂ ਹਰੇਕ ਪਾਰਟੀ ਜਿਹੜੀ ਹੁੰਦੀ ਹੈ, ਨਾਮ ਨਿਹਾਦ ਵੀ ਹੋਵੇ, ਉਹਦਾ ਵੀ ਕੁਛ ਨਾ ਕੁਛ ਵੋਟਾਂ ਤਾਂ ਹੁੰਦੀਆਂ ਨੇ। ਐਂ ਤਾਂ ਹੈ ਨਹੀਂ ਵੀ ਕੋਈ ਆਜ਼ਾਦ ਨੇ, ਰਾਜ ਵੀ ਕਰਦੇ ਰਹੇ ਨੇ। ਇਸੇ ਤਰ੍ਹਾਂ ਹੀ ਜੇਜੇਪੀ ਦਾ ਜਿਹੜਾ ਉਸ ਵਕਤ ਲੈ ਗਿਆ ਸੀ ਸੀਟਾਂ, ਹੁਣ ਉਹਦੀ ਸੰਭਾਵਨਾ ਜਿਹੜਾ ਮਰਜ਼ੀ ਉਹ ਆਜ਼ਾਦ ਨਾਲ ਗੱਠਜੋੜ ਕਰੇ, ਫਲਾਣਾ ਕਰੇ, ਜੋ ਵੀ ਕਰੇ, ਉਹ ਵੀ ਉਹਨੂੰ ਸੀਟਾਂ ਮਿਲਣ ਦੀ ਹੈ ਨਹੀਂ, ਕਿਉਂਕਿ ਉਹ ਉਹਨਾਂ ਮਾੜੀਆਂ ਹਾਲਤਾਂ ਦੇ ਵਿੱਚ ਉਸ ਵੇਲੇ ਜਦ ਕਿਸਾਨ ਨੂੰ Haryana ਦੇ ਨੂੰ ਡਾਂਗਾਂ ਪੈ ਰਹੀਆਂ ਸੀ, ਜਦ ਕਿਸਾਨ ਦੇ ਅੱਗੇ ਕਿੱਲ ਗੱਡੇ ਗਏ ਸੀ, ਜਦ ਕਿਸਾਨਾਂ ਨੂੰ ਘਰੋਂ ਘਰੀ ਅੰਦਰ ਬੰਦ ਕਰ ਦਿੱਤਾ ਗਿਆ ਸੀ, ਫੜ ਕੇ ਜੇਲ੍ਹਾਂ 'ਚ ਬੰਦ ਕਰ ਦਿੱਤਾ ਗਿਆ ਸੀ, ਬਹੁਤ ਸਾਰਿਆਂ ਦੇ ਸੱਟਾਂ ਮਾਰੀਆਂ। ਜਿਹੜਾ ਪਹਿਲਾ ਕਿਸਾਨ ਅੰਦੋਲਨ ਸੀ ਉਹਦੇ 'ਚ ਬਾਕੀ ਸੂਬਿਆਂ 'ਚ ਨਹੀਂ ਇਹ ਹੋਇਆ ਜਿਹੜਾ Haryana 'ਚ ਹੋਇਆ, ਪਰ ਜੇਜੇਪੀ ਨੇ ਆਪਦਾ ਲਾਲਚ ਦੇ ਵਿੱਚ, ਕਿਉਂਕਿ ਉਪ ਮੁੱਖ ਮੰਤਰੀ ਬਣੇ ਰਹੇ, ਉਹਨਾਂ ਨੇ ਆਪਦੇ ਲਾਲਚ 'ਚ ਉਹ ਗੱਠਜੋੜ ਛੱਡਿਆ ਨਹੀਂ ਹੈ, ਕਿਸਾਨਾਂ ਦੇ ਕੁੱਟ ਪੈਂਦੀ ਰਹੀ।
ਹੂੰ ਹਾਂਜੀ ਜੀ ਜੀ ਜੀ। ਹੂੰ ਹੂੰ ਜੀ।
ਹੁਣ ਉਹਦੇ 'ਚ ਉਹ ਜੇਜੇਪੀ ਜਾਂ ਇਨੈਲੋ, ਕਿਉਂਕਿ ਲੋਕ ਜੇਜੇਪੀ ਨੂੰ ਵੱਖਰਾ ਕਰਕੇ ਨਹੀਂ ਦੇਖਦੇ, ਉਹ ਚੌਟਾਲਿਆਂ ਨੂੰ ਉਹੀ ਕੁਝ ਦੇਖਦੇ ਨੇ।
ਹੂੰ ਜੀ।
ਚੌਟਾਲੇ ਵੋਟਾਂ ਤਾਂ ਜਿਹੜੀਆਂ ਨੇ ਉਹ ਜਾਟਾਂ ਦੀਆਂ ਹੀ ਲੈਣਾ ਚਾਹੁੰਦੇ ਨੇ ਨਾ ਬੇਸਿਕਲੀ, ਤੇ ਇਹ ਦੁਸ਼ਯੰਤ ਚੌਟਾਲਾ ਵੀ ਇਹੀ ਚਾਹੁੰਦਾ, ਤੇ ਉਹ Jaat ਉਹੀ ਉਹੀ ਤਾਂ ਅੰਦੋਲਨ ਲੜ ਰਹੇ ਸੀਗੇ।
ਹੂੰ ਹੂੰ
ਹੁਣ ਆ ਗਿਆ ਬੀਐਸਪੀ ਦਾ ਸਵਾਲ।
ਹੂੰ
ਬੀਐਸਪੀ ਦੇ ਜਿਹੜਾ ਤੁਸੀਂ Dalit ਦੀ ਰਾਜਨੀਤੀ ਕਿਹਾ, ਕਿਉਂਕਿ Dalit ਵੀ ਉਦੋਂ ਚਾਹੇ ਜਾਟਾਂ ਦੀ, ਜਿਵੇਂ ਪੰਜਾਬ ਦੇ ਵਿੱਚ ਵੀ ਮਜ਼ਦੂਰ ਕਿਸਾਨ ਦੀ ਕੋਈ ਬਹੁਤੀ ਜ਼ਿਆਦਾ ਉਹ ਤਾਂ ਹੈ ਨਹੀਂ ਸਾਂਝ, ਪਰ ਉਹ ਇੰਨੀ ਟੁੱਟੀ ਵੀ ਨਹੀਂ ਹੋਈ, ਇੱਦਾਂ ਹੀ Haryana 'ਚ ਵੀ ਹੈ। ਸੋ ਇਸ ਕਰਕੇ ਜਿਹੜੇ ਬੀਐਸਪੀ ਦਾ ਕੈਡਰ ਵੀ ਆ, ਉਹ ਕੁਝ ਕੈਡਰ ਤਾਂ ਬੇਸ਼ੱਕ ਹੋਵੇ, ਜਿਹੜਾ ਆਮ Dalit ਹੈ ਉਹ ਕਿਸਾਨ ਦੇ ਹੱਕ 'ਚ ਹੀ ਖੜਾ ਹੈ।
ਹੂੰ
ਇਸ ਕਰਕੇ ਜਿਹੜੀ ਹੁਣ ਜਿਹੜੀ ਬੀਜੇਪੀ ਨੇ, ਜਿਹੜੀ ਕਾਂਗਰਸ ਨੇ ਸਟੈਂਡ ਜਿਹੜਾ ਉਹਦਾ ਰਿਹਾ ਧੁਰ ਤੱਕ ਕਿਸਾਨੀ ਅੰਦੋਲਨ ਦੇ ਵਿੱਚ, ਉਹ ਬਹੁਤ ਲੋਕਾਂ ਨੂੰ ਸਕੂਨ ਦੇਣ ਵਾਲਾ ਹੈ।
ਹੂੰ ਜੀ।
ਈਵਨ ਪੰਜਾਬ ਤੱਕ ਕਾਂਗਰਸ ਦੀ ਸਰਕਾਰ ਸੀ ਤੇ ਉਹਨੇ ਕੋਈ ਉਦੋਂ ਡਾਂਗ ਨਹੀਂ ਚਲਾਈ, ਨਹੀਂ ਤਾਂ ਬਹੁਤ ਕੁਛ ਹੋ ਜਾਂਦਾ।
ਹੂੰ।
ਇਹੋ ਜਿਹੀ ਕੋਈ ਔਖੀ ਕੰਮ ਨਹੀਂ ਸੀ, ਜੇ ਕਰਨਾ ਹੁੰਦਾ ਤੇ ਕਾਫੀ ਗੜਬੜ ਹੋ ਸਕਦੀ ਸੀ। ਸੋ ਮੈਨੂੰ ਸਿਆਣਪ ਤੋਂ ਕੰਮ ਲਿਆ। ਬਾਕੀ ਤਾਂ ਠੀਕ ਹੈ, ਹੁਕਮਰਾਨ ਬਹੁਤ ਕੁਛ ਕਰਦੇ ਨੇ, ਉਲਟਾ ਵੀ ਪੈਂਦਾ ਫਿਰ ਜੇ ਕਰਦੇ ਨੇ, ਤੇ ਪਰ ਫਿਰ ਵੀ ਉਹਨਾਂ ਨੇ ਸਿਆਣਪ ਤੋਂ ਕੰਮ ਲਿਆ, ਆਪਦੇ ਆਪ ਨੂੰ ਵੀ ਬਚਾ ਲਿਆ ਤੇ ਕਿਸਾਨ ਅੰਦੋਲਨ ਨੂੰ ਵੀ ਉਹਨਾਂ ਨੇ ਬਹੁਤ ਆਪਦੇ ਵਿਰੁੱਧ ਨਹੀਂ ਹੋਣ ਦਿੱਤਾ। ਨਹੀਂ ਤਾਂ ਉਹ ਕਹਿੰਦੇ ਜਿੱਥੇ ਕੱਟੀਆਂ ਦਾ ਲੇਖਾ ਉੱਥੇ ਵੱਛੀਆਂ ਦਾ ਲੇਖਾ, ਕਿਸਾਨਾਂ ਨੂੰ ਕੀ ਫਰਕ ਪੈਂਦਾ, ਉਹ ਕਹਿਣਗੇ ਚੰਗਾ ਤੁਸੀਂ ਆ ਜਾਓ ਸਾਡੇ ਨਾਲ, ਜੇ ਤੁਸੀਂ ਲੜਨਾ ਤੁਸੀਂ ਲੜ ਲਓ।
ਹੂੰ।
ਇਹ ਮੈਂ ਕਿਉਂ ਕਹਿਣਾ? ਇਹ ਮੈਂ ਤਾਂ ਕਹਿਣਾ ਕਿ ਇੱਕ ਵਾਰੀ ਮੇਰੀ ਇੱਥੋਂ ਦਰਬਾਰਾ ਸਿੰਘ ਦੀ ਸਰਕਾਰ ਸੀ, ਇਹਨਾਂ ਨੇ ਸਾਨੂੰ ਸਜ਼ਾ ਯਾਫਤਾ ਕਰਕੇ ਭੇਜਤਾ ਤੇ ਉੱਥੇ ਉਹ ਸਿਵਲ ਸਰਵੈਂਟ ਮੈਨੂੰ ਕਹਿੰਦੀ ਇਸ ਤਰ੍ਹਾਂ ਇਸ ਤਰ੍ਹਾਂ। ਮੈਂ ਕਿਹਾ ਮੈਡਮ ਜੇ ਮੈਂ ਉੱਥੇ ਪੰਜਾਬ ਸਰਕਾਰ ਨਾਲ ਲੜ ਸਕਦਾ, ਤੁਹਾਡੇ ਖਿਆਲ ਤੁਹਾਡੇ ਨਾਲ ਲੜਨਾ ਬੰਦ ਕਰ ਲਾਂਗਾ?
ਹੂੰ, ਜੀ ਜੀ।
ਸੋ ਜਿਹੜਾ ਬੰਦਾ ਲੜਦਾ ਹੈ, ਜੱਦੋ ਜਹਿਦ ਕਰਦਾ ਸੱਚ ਵਾਸਤੇ ਨਾ, ਉਹਨੂੰ ਕੋਈ ਫਰਕ ਨਹੀਂ ਬਹੁਤਾ ਪੈਂਦਾ। ਇਹ ਠੀਕ ਹੈ ਵੀ ਜੋੜ ਤੋੜ ਚਾਹੀਦੇ ਹੁੰਦੇ ਨੇ, ਬਹੁਤੇ ਲੋਕ ਤੁਹਾਡੇ ਵਿਰੁੱਧ ਨਾ ਹੋਣ, ਪਰ ਜੇ ਕੋਈ ਬਹੁਤਾ ਹੀ ਆਕੀ ਜਾ ਹੋਵੇ ਨਾ, ਉਹ ਕਹਿੰਦਾ ਚੱਲ ਕੋਈ ਨਹੀਂ ਤੇਰੇ ਨਾਲ ਵੀ ਲੜ ਲਾਂਗੇ, ਜਿੱਥੇ ਕੱਟੀਆਂ ਦਾ ਲੇਖਾ ਜਿਹੜੀ ਮੈਂ ਪਹਿਲਾਂ ਕਹੀ ਉੱਥੇ ਵੱਛੀਆਂ ਦਾ ਲੇਖਾ। ਸੋ ਇਸ ਕਰਕੇ ਇਹ ਗੱਲ ਉਦੋਂ ਜਿਹੜੀ ਸੀ Haryana ਨੇ ਜੋ ਕੁਛ ਕਰਿਆ ਉਹ ਬਿਲਕੁਲ ਕਿਸਾਨ ਮਜ਼ਦੂਰ ਦੇ ਉਲਟ ਗਿਆ, ਕਿਸਾਨ ਮਜ਼ਦੂਰ ਨੂੰ ਕਿਸਾਨ।
ਹੂੰ।
ਫਿਰ ਆ ਜਿਹੜੇ ਹੁਣ ਇੰਨੇ ਕਿੱਲ ਗੱਡੀ ਰੱਖੇ, ਉਹਦੇ 'ਚ ਤਾਂ Haryana ਦੇ ਕਿਸਾਨ ਦਾ ਹੋਰ ਵੀ ਬਹੁਤ, ਕਿਉਂਕਿ ਐਤਕੀ Haryana ਦਾ ਕਿਸਾਨ ਅੱਗੇ ਸੀ,
ਹੂੰ, ਜੀ।
ਪਹਿਲੇ ਅੰਦੋਲਨ 'ਚ Haryana ਦਾ ਕਿਸਾਨ ਨਾਲ ਸੀ, ਪਰ ਫਿਰ ਵੀ ਉਹਨੂੰ ਬਹੁਤ ਕੁੱਟਿਆ ਗਿਆ। ਐਤਕੀ Haryana ਦਾ ਕਿਸਾਨ ਅੱਗੇ ਸੀ, ਇਸ ਕਰਕੇ ਉਹਦੇ ਨਾਲ ਬਹੁਤ ਹੀ ਜ਼ੁਲਮ ਕਰਿਆ ਗਿਆ। ਪੰਜਾਬ ਦਾ ਤਾਂ ਉਰਲੇ ਪਾਸੇ ਬੈਠਾ, ਹਾਲਾਂਕਿ ਸਾਡਾ ਇੱਕ ਨੌਜਵਾਨ ਮਾਰਿਆ ਗਿਆ, ਅਹ ਸ਼ਹੀਦ ਹੋਇਆ ਉੱਥੇ, ਬਹੁਤਿਆਂ ਦੀਆਂ ਲੱਤਾਂ ਬਾਹਾਂ ਵੀ ਟੁੱਟੀਆਂ ਨੇ, ਹੈਂ, ਤੇ ਅੱਖਾਂ ਵੀ ਚਲੀਆਂ ਗਈਆਂ ਨੇ।
ਹੂੰ। ਹੂੰ।
ਪਰ ਇਹਦੇ ਬਾਵਜੂਦ ਇਹ Haryana 'ਚ ਤਸ਼ੱਦਦ ਕਰਿਆ ਪਹਿਲਾਂ ਖੱਟੜ ਸਰਕਾਰ ਨੇ, ਭਾਵੇਂ ਉਹਨੂੰ ਬਦਲਤਾ ਮੁੱਖ ਮੰਤਰੀ ਤੋਂ, ਮੁੱਖ ਮੰਤਰੀ ਬਦਲਣ ਨਾਲ ਉਹ ਜਿਹੜਾ ਤਸ਼ੱਦਦ ਸੀ ਉਹ ਤਾਂ ਨਹੀਂ ਖਤਮ ਹੋ ਗਿਆ।
ਹੂੰ, ਜੀ।
ਆਹ ਬੀਜੇਪੀ ਦੇ ਮੂੰਹੋਂ ਕਲੰਕ ਰਹਿੰਦਾ, ਉਹਦੇ ਮੱਥੇ ਤੋਂ ਕਲੰਕ ਥੋੜ੍ਹਾ ਲਹਿ ਜਾਏਗਾ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਵੀ ਜਿਹੜੀ ਜੋੜ ਤੋੜ ਉਹ ਜੋ ਕੁਛ ਕਰ ਰਿਹਾ, ਇੱਕ ਆਹ ਹੁਣ ਨਵੀਂ ਗੱਲ ਹੋ ਗਈ ਵੀ ਜਿਹੜੇ ਗਾਂ ਰਕਸ਼ਕਾਂ ਦੇ ਨਾਂ ਦੇ ਥੱਲੇ ਜਿਹੜੇ ਆਪਣੇ ਆਪ ਹੀ ਕਾਨੂੰਨ ਨੂੰ ਆਪਦੇ ਹੱਥ ਚ ਲਈ ਫਿਰਦੇ ਨੇ, ਉਹਨਾਂ ਨੇ ਉੱਥੇ ਐਸਯੂਵੀ ਤੇ ਫੋਲੋ ਕਰਕੇ ਪਿੱਛੇ ਜਾ ਕੇ ਉਹ ਬੰਦੇ ਮਾਰਤੇ ਦੋ।
ਹੂੰ।
ਜਿਹੜਾ ਆਰੀਅਨ ਮਿਸ਼ਰਾ ਮਾਰਿਆ ਉਹ ਤਾਂ ਬੜਾ ਯੰਗ ਸਮਾਰਟ ਮੁੰਡਾ ਜਿਹੜਾ ਪੜ੍ਹ ਪੜ੍ਹ ਰਿਹਾ, ਉਹ ਰਾਤ ਨੂੰ ਕੁਛ ਖਾਣ ਖਾਣ ਜੋ ਵੀ ਕਰਨ ਗਏ ਨੇ ਸਨੈਕਸ ਲੈਣ, ਕਿਉਂਕਿ ਬੱਚੇ ਜਦ ਪੜ੍ਹਦੇ ਨੇ ਭੁੱਖ ਭੱਖ ਤਾਂ ਲੱਗੀ ਆਉਂਦੀ ਹੈ।
ਹੂੰ, ਹੂੰ। ਹੂੰ, ਹੂੰ।
ਮੈਂ ਕਈ ਵਾਰੀ ਜੇ ਜ਼ਿਆਦਾ ਰਾਤ ਜਾਗਦਾ ਹੋਵਾਂ, ਭਾਵੇਂ ਸ਼ਾਮ ਨੂੰ ਰੋਟੀ ਖਾਧੀ ਵੀ ਹੋਵੇ, ਫਿਰ ਵੀ ਉੱਠ ਕੇ ਕੁਛ ਖਾ ਲੈਂਦਾ, ਬਲਕਿ ਮੇਰੀ ਬੀਵੀ ਕੁਛ ਬਣਾ ਕੇ ਰੱਖ ਦਿੰਦੀ ਆ ਵੀ ਤੁਸੀਂ ਜੇ ਭੁੱਖ ਲੱਗੀ ਤਾਂ ਖਾ ਲਓ, ਜੇ ਰਾਤ ਨੂੰ ਜਾਗਦੇ ਰਹੇ।
ਹੂੰ, ਹੂੰ। ਹੂੰ, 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 ਹੂੰ।
ਸੋ ਇਸ ਕਰਕੇ ਜਿਹੜੇ ਬੱਚੇ ਪੜ੍ਹਦੇ ਨੇ ਉਹਨਾਂ ਨੂੰ ਪਤਾ ਨਹੀਂ ਕਿਹੜੇ ਵੇਲੇ ਭੁੱਖ ਲੱਗਿਆ, ਕਿਤੇ ਤਾਂ ਜਾਣਾ ਹੀ ਆ ਨਾ ਉਹਨਾਂ ਨੇ, ਕਈ ਵਾਰ ਨੇੜੇ ਨਹੀਂ ਮਿਲਦਾ।
ਹੂੰ।
ਸੋ ਇਹਨਾਂ ਨੇ ਉਹਨਾਂ ਨੂੰ ਮਾਰਤਾ। ਉਹਦੇ ਉੱਤੇ ਇਹਨਾਂ ਦੇ ਬਿਆਨ ਕੀ ਨੇ?
ਹੂੰ।
ਚੋਣਾਂ ਹੋਣੀਆਂ ਨੇ ਪੰਜ ਅਕਤੂਬਰ ਨੂੰ, ਮਹੀਨਾ ਰਹਿ ਗਿਆ ਇੱਕ। ਇਹਨਾਂ ਦੇ ਬਿਆਨ ਇਹ ਨੇ, ਇਹਨਾਂ ਦੀ ਪੁਲਿਸ ਕਹਿੰਦੀ ਆ ਅਸੀਂ ਉਹਨਾਂ ਨੂੰ ਆਇਡੈਂਟੀਫਾਈ, ਉਹਨਾਂ ਦੀ ਸ਼ਨਾਖਤ ਕਰ ਰਹੇ ਹਾਂ, ਅਸੀਂ ਉਹਨਾਂ ਨੂੰ ਫੜ ਰਹੇ ਹਾਂ, ਕਾਨੂੰਨ ਆਪਣਾ ਰਸਤਾ ਅਖਤਿਆਰ।
ਹੂੰ।
ਇਹਨਾਂ ਨੂੰ ਪੁੱਛੋ ਜਿਹੜੇ ਪਹਿਲਾਂ ਇੱਦਾਂ ਹੀ ਮਾਰੇ ਉਹਨਾਂ ਨੇ। Haryana 'ਚ ਤਾਂ ਜਿਹੜੇ ਗਊ ਰਕਸ਼ਕ ਨੇ ਬਹੁਤ ਤੇਜ਼ ਹੋਏ ਹੋਏ ਨੇ, ਪਹਿਲਾਂ ਮਾਰੇ, ਪਹਿਲਾਂ ਪਹਿਲੂ ਖਾਨ ਨੂੰ, ਉਹ ਜੋ ਕੁਛ ਇਹਨਾਂ ਨੇ ਕਰਿਆ ਬੰਦਿਆਂ ਨੂੰ ਫੜ ਫੜ ਕੇ ਮਾਰਿਆ ਹੈ, ਉਹ ਕੀ ਲੋਕਾਂ ਦੇ ਮਨਾਂ ਚੋਂ ਨਿਕਲ ਗਿਆ?
ਹੂੰ। ਹੂੰ, ਜੀ, ਜੀ।
ਕਿ ਪਹਿਲਾਂ ਤਾਂ ਉਹ ਕਹਿੰਦੇ ਸੀ ਵੀ ਅਸੀਂ ਮਾਰਦੇ ਹਾਂ ਮੁਸਲਮਾਨਾਂ ਨੂੰ, ਹੁਣ ਤਾਂ ਇਹ ਹਿੰਦੂ ਨੇ।
ਹੂੰ ਹੂੰ ਹੂੰ
ਸੋ ਇਹ ਜਦ ਕੋਈ ਮਤਲਬ ਮਾਰਨ ਤੇ ਗੋਲੀ ਚੱਕ ਕੇ ਤੁਰ ਪੈਂਦਾ, ਉਦੋਂ ਕੋਈ ਆਪਣਾ ਪਰਾਇਆ ਨਹੀਂ ਪਛਾਣਦਾ। ਹੁਣ ਲੋਕਾਂ ਨੂੰ ਇਹ ਸਮਝ ਆ ਗਈ Haryana 'ਚ ਕਿ ਇੰਨਾ ਜ਼ੁਲਮ ਯਾਰ, ਇੱਕ ਪਾਸੇ ਤੁਸੀਂ ਬੰਗਾਲ ਦੇ ਵਿੱਚ ਤਰਥੱਲੀ ਮਚਾ ਰੱਖੀ ਆ ਉਹ ਕਰਾ ਕੇ, ਹਾਲਾਂਕਿ ਮੈਂ ਨਹੀਂ ਕਹਿੰਦਾ ਵੀ ਉਹ ਠੀਕ, ਉਹ ਉਹ ਗਲਤ ਹੋਇਆ ਜੋ ਵੀ ਹੋਇਆ, ਉਹਦੇ ਉੱਤੇ ਤੁਸੀਂ ਐਡੀ ਐਜੀਟੇਸ਼ਨ ਕਰ ਰਹੇ ਹੋ, Haryana 'ਚ ਕਿਉਂ ਨਹੀਂ ਕਰ ਰਹੇ?
ਹੂੰ
Haryana 'ਚ ਵੀ ਤਾਂ ਦਿਨ ਦਿਹਾੜੇ ਜਮਾਂ ਹੀ ਜਾਣ ਕੇ ਮਾਰਤੇ, ਇਹ ਗੋਲੀਆਂ ਮਾਰ ਕੇ ਮਾਰੇ ਨੇ, ਤੁਸੀਂ Haryana 'ਚ ਤੁਹਾਡਾ ਮੂੰਹ ਹੀ ਨਹੀਂ ਖੁੱਲ ਰਿਹਾ।
ਹੂੰ
ਇਹਦਾ ਮਤਲਬ ਤੁਸੀਂ ਬਹਾਨੇਬਾਜ਼ੀ ਕਰਦੇ ਹੋ। ਜਦ ਕਿ ਬਿਹਾਰ 'ਚ Dalit ਕੁੜੀ ਦਾ ਰੇਪ ਹੁੰਦਾ ਹੁਣ ਤਾਜ਼ਾ, ਉਹਦੇ 'ਚ ਤੁਸੀਂ ਬੋਲਦੇ ਨਹੀਂ, ਕਿਉਂ? ਕਿਉਂਕਿ ਦਲਿਤਾਂ ਦੀ ਕੁੜੀ ਆ, ਉਹ ਵੀ ਸ਼ਾਇਦ ਮਾਰਤੀ। ਸੋ ਜੇ ਤੁਹਾਡੇ ਮਾਪਦੰਡ ਹੀ ਦੋਹਰੇ ਨੇ, ਜੇ ਤੁਹਾਡੀ ਜਿਹੜੀ ਕੁੜੀਆਂ ਦੀ ਅਸਮਤ ਲੁੱਟਣ ਦੇ ਉੱਤੇ ਮਾਰੇ ਜਾਣ ਦੀ ਸਿਆਸਤ ਹੈ, ਉਹ ਸਿਰਫ ਵੋਟ ਸਿਆਸਤ ਹੈ। ਨਿਰਭਇਆ ਕਾਂਡ ਵੀ ਵੋਟ ਸਿਆਸਤ ਸੀ, ਉਹ ਤੋਂ ਬਾਅਦ ਦਿੱਲੀ 'ਚ ਪਾਵਰ 'ਚ ਆਏ ਸੀ। ਬੀਜੇਪੀ ਸਿਰਫ ਸਿਆਸਤ ਕਰਦੀ ਹੈ ਔਰ ਉਸ ਨੂੰ ਔਰਤ ਦੀ ਅਸਮਤ ਨਾਲ ਕੋਈ ਲਾਗਾ ਦੇਗਾ ਨਹੀਂ ਹੈ, ਉਸ ਨੂੰ ਅਮਨ ਕਾਨੂੰਨ ਨਾਲ ਕੋਈ ਲਾਗਾ ਦੇਗਾ ਨਹੀਂ ਹੈ। ਕਿਉਂਕਿ ਜੇ ਉਹ ਲਾਗਾ ਦੇਗਾ ਹੁੰਦਾ ਤਾਂ ਚਾਹੇ ਔਰਤ ਹਿੰਦੂ ਦੀ ਹੋਵੇ, ਚਾਹੇ ਮੁਸਲਮਾਨ ਦੀ ਹੋਵੇ, ਚਾਹੇ ਉਹ ਕਿਸੇ ਈਸਾਈ ਦੀ ਹੋਵੇ, ਚਾਹੇ Sikh ਦੀ ਹੋਵੇ, ਔਰਤ ਤਾਂ ਔਰਤ ਹੈ। ਇਹਨਾਂ ਨੇ ਮਣੀਪੁਰ 'ਚ ਜੋ ਔਰਤਾਂ ਨਾਲ ਕਰਿਆ, ਸੋ ਇਸ ਕਰਕੇ ਸਾਨੂੰ Haryana ਨੂੰ, ਕਿਉਂਕਿ Haryana ਪੰਜਾਬ ਦਾ ਹਿੱਸਾ ਰਿਹਾ ਹੈ, ਪੰਜਾਬ ਤੇ Haryana ਭਰਾ ਭਰਾ ਹੀ ਨੇ, ਆਪਸ ਵਿੱਚ ਕਹਿੰਦੇ ਵੀ ਨੇ, ਉਹ ਕਹਿੰਦੇ ਪੰਜਾਬ ਸਾਡਾ ਵੱਡਾ ਭਰਾ ਹੈ, ਅਸੀਂ ਕਹਿੰਦੇ ਉਹ ਸਾਡਾ ਛੋਟਾ ਭਰਾ ਹੈ।
ਹੂੰ ਹੂੰ ਹੂੰ
ਭਰਾ ਅੱਡ ਹੋਣ ਨਾਲ ਇਹ ਥੋੜ੍ਹਾ ਹੋ ਜਾਂਦਾ ਵੀ ਉਹ ਕੋਈ ਡਾਂਗਾ ਚੱਕ ਕੇ ਲੜ ਪੈਣਗੇ ਇਮੀਡੀਏਟਲੀ, ਕੋਈ ਆਪਸ ਵਿੱਚ ਲੜਦੇ ਵੀ ਵੀਹ ਵਾਰੀ ਨੇ, ਪਰ ਜਦ ਦੁਸ਼ਮਣ ਸਾਹਮਣੇ ਸਾਂਝਾ ਹੋਵੇ ਫਿਰ ਇਕੱਠੇ ਵੀ ਹੁੰਦੇ ਨੇ।
ਹੂੰ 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 ਹੂੰ
ਆਪਾਂ ਕਿਸਾਨ ਅੰਦੋਲਨ 'ਚ ਦੇਖਿਆ ਹੀ ਹੈ
ਹੂੰ ਹੂੰ ਜੀ ਜੀ
ਕਿ ਦੋ ਲੱਖ ਲੀਟਰ ਦੁੱਧ ਰੋਜ਼ Haryana ਚੋਂ ਇਕੱਠਾ ਹੋ ਕੇ ਜਾਂਦਾ ਰਿਹਾ ਉਸੇ ਬਾਰਡਰ ਤੇ, ਇਹ ਛੋਟੀ ਗੱਲ ਨਹੀਂ ਸੀ।
ਹੂੰ ਜੀ ਜੀ ਬਿਲਕੁਲ। ਹੂੰ ਹੂੰ
ਸੋ ਇਸ ਕਰਕੇ ਇਹ ਜਿਹੜਾ ਹੈਗਾ ਹੁਣ Haryana ਦੀ ਸਿਆਸਤ ਨੂੰ ਜੇ ਆਪਾਂ ਸਮ ਅਪ ਕਰਨਾ ਹੋਵੇ ਤਾਂ ਮੋਟੇ ਤੌਰ ਤੇ ਇਹ ਹੈ ਵੀ ਇਸ ਵਕਤ ਆਪ ਵਾਲਿਆਂ ਦਾ ਜੇ ਪੱਕਾ ਜੇ ਸਮਝੌਤਾ ਹੋ ਹੀ ਗਿਆ ਕਾਂਗਰਸ ਨਾਲ ਤਾਂ ਵੀ, ਨਹੀਂ ਤਾਂ ਕਾਂਗਰਸ ਦਾ ਪੱਲੜਾ ਵੈਸੇ ਵੀ ਭਾਰੀ ਹੈ। ਕਾਂਗਰਸ ਦੇ ਸਿਰਫ ਜਿਹੜੇ ਅੰਦਰੂਨੀ ਵਿਰੋਧ ਨੇ, ਉਹ ਰਾਹੁਲ ਗਾਂਧੀ ਨੇ ਕੋਸ਼ਿਸ਼ ਵੀ ਕਰੀ ਆ ਪਿੱਛੇ ਜਿੰਨੀਆਂ ਮੀਟਿੰਗਾਂ ਆਪਾਂ ਸੁਣੀਆਂ ਨੇ, ਦੇਖਿਆ ਨੇ ਵੀ ਸ਼ੈਲਜਾ ਦਾ, ਹੁੱਡਾ ਸਾਹਿਬ ਦਾ ਜਾਂ ਇਹ ਇਹ ਜਿਹੜੇ ਹੈਗੇ ਨੇ ਇਹਨਾਂ ਦੇ ਬੁਲਾਰੇ, ਉਹਨਾਂ ਦਾ ਜਿਹੜਾ ਵੀ ਇਹਨਾਂ ਦਾ ਕੋਈ ਆਪਸ ਵਿੱਚ ਮਤਭੇਦ ਨੇ, ਉਹਨਾਂ ਨੂੰ ਉਹ ਸੁਰਜੇਵਾਲਾ, ਰਣਦੀਪ ਸੁਰਜੇਵਾਲੇ ਦੇ ਉਹ ਜਿਹੜੇ ਮਤਭੇਦ ਨੇ ਉਹਨਾਂ ਨੂੰ ਉਹ ਆਇਰਨ ਆਊਟ, ਉਹਨਾਂ ਨੂੰ ਖਤਮ ਕਰ ਰਹੇ ਨੇ। ਸੋ ਮੈਨੂੰ ਇਹ ਲੱਗਦਾ ਵੀ ਇਸ ਵੇਲੇ ਬੀਜੇਪੀ ਦਾ ਉੱਥੇ ਇੱਕ ਤਾਂ ਮੁੱਖ ਮੰਤਰੀ ਬਦਲਣ ਕਰਕੇ ਪਹਿਲਾਂ ਹੀ ਉਹਨਾਂ ਦਾ ਜਿਹੜਾ ਸਿਹਤ ਮੰਤਰੀ ਸੀ ਉਹ ਇਹਨਾਂ ਦੇ ਹੋਮ ਮਿਨਿਸਟਰ ਬਣ ਗਿਆ ਸੀ ਹੁਣ ਇਹ ਅੰਬਾਲੇ ਵਾਲਾ, ਉਹ ਇਹਨਾਂ ਦੇ ਪਹਿਲਾਂ ਹੀ ਉਲਟ ਸੀ ਖੱਟੜ ਸਾਹਿਬ ਦੇ, ਖੱਟੜ ਸਾਹਿਬ ਨੂੰ ਕਰਤਾ। ਹੁਣ ਇਹ ਇਹ ਤਿੰਨ ਚਾਰ ਤਾਂ ਰਹੀ ਬੀਜੇਪੀ ਦੀ ਵੀ ਤੁਹਾਡੇ ਉੱਥੇ ਬਹੁਤ ਜ਼ਿਆਦਾ ਬਣ ਗਏ। ਸੋ ਇੱਥੇ ਇਸ ਵੇਲੇ ਬੀਜੇਪੀ ਦੀ ਬੇੜੀ ਆ ਜਿਹੜੀ ਉਹ ਜ਼ਿਆਦਾ ਹੀ ਡੱਕੇ ਡੋਲੇ ਖਾ ਰਹੀ ਹੈ, ਤੇ ਮੈਨੂੰ ਤਾਂ ਲੱਗਦਾ ਇਕੱਲੇ ਡੱਕੇ ਡੋਲੇ ਨਹੀਂ ਖਾ ਰਹੀ, ਉਹਦੇ ਥੱਲੇ ਵੀ ਕੋਈ ਨਾ ਕੋਈ ਸੁਰਾਖ ਵੀ ਹੋਏ ਹੋਏ ਨੇ ਜਿਹਨਾਂ ਸ਼ਾਇਦ ਪਾਣੀ ਭਰ ਕੇ ਉਹਦੇ ਡੁੱਬਣ ਦੀ ਵੀ ਸੰਭਾਵਨਾ। ਇਸ ਕਰਕੇ ਲੋਕ
ਹੂੰ ਹੂੰ।
ਕਹਿੰਦੇ ਉੱਦਾਂ ਓਵਰਆਲ ਬਾਕੀ ਸਾਰੀਆਂ ਧਿਰਾਂ ਗੱਠਜੋੜ ਵੱਲ ਨੇ, ਕਹਿਣ ਦਾ ਭਾਵ ਕਿ ਜੇਜੇਪੀ ਦਾ ਵੀ ਹੁੰਦਾ ਹੈ ਇੱਕ ਧਿਰ ਨਾਲ, ਆਜ਼ਾਦ ਸਮਾਜ ਪਾਰਟੀ ਨਾਲ, ਇਨੈਲੋ ਤੇ ਬਸਪਾ ਦਾ ਹੁੰਦਾ ਹੈ, ਕਾਂਗਰਸ ਤੇ ਆਪ ਦੀ ਜਿਹੜੀ ਗੱਲਬਾਤ ਉਹ ਆਖਰੀ ਗੇੜ ਦੇ ਵਿੱਚ ਹੈ। ਤੇ ਵੇਖਿਆ ਜਾਵੇ ਐਤਕੀ ਜਿਹੜੀ ਹੈ ਭਾਜਪਾ ਉੱਥੇ ਸ਼ਾਇਦ ਇਕੱਲੇ ਤੌਰ ਤੇ ਹੀ ਮੈਦਾਨ ਮੱਲੇਗੀ। ਖੈਰ Haryana ਦੀ ਜਿਹੜੀ ਸਿਆਸਤ ਹੈ ਡਾਕਟਰ ਸਾਹਿਬ ਵੱਖਰੀ ਤਰ੍ਹਾਂ ਦੀ ਹੈ, ਪਰ ਇੱਕ ਵੱਖਰੀ ਤਰ੍ਹਾਂ ਦਾ ਜ਼ਿਕਰ ਕਿ ਪੰਜਾਬ ਤੇ Haryana ਦੀ ਸਿਆਸਤ ਦੇ ਵਿੱਚ ਅਕਸਰ ਹੀ ਇੱਕ ਜ਼ਿਕਰ ਉਹ ਬਾਦਲਾਂ ਦਾ ਜ਼ਰੂਰ ਉੱਠ ਪੈਂਦਾ, ਤੁਰ ਆਉਂਦਾ। ਕਹਿਣ ਦਾ ਭਾਵ ਕਿ ਪਿਛਲੀ ਵਾਰ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਸਮਝੌਤਾ ਸੀਗਾ ਇਨੈਲੋ ਦੇ ਨਾਲ, ਪ੍ਰਕਾਸ਼ ਸਿੰਘ Badal ਹੋਰਾਂ ਨੇ ਕੀਤਾ ਹੋਇਆ, ਐਲਾਨ ਹੋਇਆ ਬਕਾਇਦਾ, ਪਰ ਪ੍ਰਕਾਸ਼ ਸਿੰਘ Badal ਵਿਚੋਲੇ ਪੈਂਦੇ ਹੈ ਭਾਜਪਾ ਤੇ ਜੇਜੇਪੀ ਦੇ, ਉਹਨਾਂ ਦਾ ਜਿਹੜਾ ਹੈ ਸਮਝੌਤਾ ਉਹ ਪ੍ਰਕਾਸ਼ ਸਿੰਘ Badal ਕਰਾਉਂਦੇ ਹੈ।
ਜੀ ਜੀ।
ਜਦੋਂ ਬੀਜੇਪੀ ਤੇ ਜੇਜੇਪੀ ਦੀ ਸਰਕਾਰ ਬਣਦੀ ਹੈ, ਉਸ ਸਹੁੰ ਚੁੱਕ ਸਮਾਗਮ ਦੇ ਵਿੱਚ ਸੁਖਬੀਰ ਸਿੰਘ Badal ਪਹੁੰਚਦੇ ਹੈ, ਪਰ ਉਦੋਂ ਤੱਕ ਜਿਹੜਾ ਭਾਜਪਾ ਤੇ ਅਕਾਲੀ ਦਲ ਟੁੱਟ ਚੁੱਕੇ ਸੀਗਾ। ਇਹ ਇਹ ਗੁੰਝਲਦਾਰ ਮੈਟਰ ਜਿਹਦੇ ਵਿੱਚ ਬਾਦਲਾਂ ਦਾ ਜ਼ਿਕਰ ਅੱਜ ਕੱਲ੍ਹ ਦੀ ਸਿਆਸਤ ਦੇ ਵਿੱਚ ਆਮ ਤੌਰ ਤੇ ਅਕਸਰ ਹੀ ਕਿਤੋਂ ਨਾ ਕਿਤੋਂ ਬਾਦਲਾਂ ਦਾ ਜ਼ਿਕਰ ਆਉਂਦਾ। ਡਾਕਟਰ ਸਾਹਿਬ ਇਹਨੂੰ ਥੋੜ੍ਹਾ ਜਿਹਾ ਅੱਗੇ ਵਧਾਇਓ ਕਿ Haryana ਦੀ ਜਿਹੜੀ ਹੈ ਦੇਖੋ ਸਿਆਸਤ ਕਿਸ ਤਰ੍ਹਾਂ ਦੀ, ਇੱਕ ਅਕਾਲੀ ਦਲ ਨੇ ਸਮਝੌਤਾ ਤਾਂ ਜੀ
ਅਹ ਦੇਖੋ Haryana, ਹਾਂ, Haryana ਦੀ ਸਿਆਸਤ 'ਚ ਅਕਾਲੀ ਦਲ ਨੇ ਬਿਨਾਂ, ਜਿਵੇਂ ਦਿੱਲੀ ਨੂੰ ਬਿਨਾਂ ਮੰਗੇ ਬਿਨਾਂ ਸ਼ਰਤ ਦੇ ਸਮਰਥਨ ਦਿੱਤਾ ਸੀ, ਇੱਦਾਂ ਹੀ Haryana 'ਚ ਦਿੱਤਾ ਸੀ। ਇਹ ਉਦੋਂ ਇਹ ਦਿੱਲੀ 'ਚ ਇਕੱਠੇ ਸੀਗੇ। ਅਸਲ 'ਚ ਦੋ ਹਜ਼ਾਰ ਉੱਨੀ 'ਚ ਹੋਈ ਸੀ ਚੋਣ, ਉੱਨੀ 'ਚ ਜੇਜੇਪੀ ਨੇ ਇਹਦਾ ਪਾਰਟੀਸਪੇਟ ਕਰਨਾ ਸੀਗਾ, ਕਿਉਂਕਿ ਮੈਂ ਉਸ ਦਿਨ ਕਿਤੇ ਕੈਥਲ ਕਿਸੇ ਕੰਮ ਗਿਆ ਹੋਇਆ ਸੀ, ਉੱਥੇ ਢੋਲ ਵੱਜਣ ਲੱਗੇ ਸੀ, ਰਣਜੀਤ ਸੁਰਜੇਵਾਲਾ ਜਿੱਤ ਗਿਆ।
ਜੀ
ਜਦ ਮੈਂ ਬੱਸ 'ਚ ਅਜੇ ਅੱਗੇ ਭੇਵੇ ਤੱਕ ਹੀ ਪਹੁੰਚਿਆ ਸੀ, ਉਹ ਕਹਿੰਦੇ ਜੋ ਹਾਰ ਗਿਆ ਆਖਰੀ ਗੇੜ 'ਚ।
ਹੂੰ ਜੀ ਜੀ
ਸੋ ਇਹ ਦੋ ਹਜ਼ਾਰ ਉੱਨੀ ਦੀ ਗੱਲ ਹੈ, ਉਦੋਂ ਅਕਾਲੀਆਂ ਦਾ ਵੀ ਸਮਝੌਤਾ ਹੀ ਸੀਗਾ ਤੇ Badal ਸਾਹਿਬ ਅਚਕਨ ਪਾ ਕੇ ਗਏ ਨੇ, ਕਿਉਂਕਿ ਚੌਟਾਲਿਆਂ ਨਾਲ ਇਹਨਾਂ ਦੀ ਬਣਦੀ ਸੀ, ਉਹਨੂੰ ਨਾਲ ਰਲਾ ਕੇ ਆਏ ਨੇ ਬਿਨਾਂ ਕਿਸੇ ਸ਼ਰਤ।
ਹੂੰ ਹੂੰ
ਸੁਖਬੀਰ Badal ਵੀ ਗਿਆ, ਹਾਲਾਂਕਿ ਸੁਖਬੀਰ Badal ਹੋਰਾਂ ਨੇ ਉਦੋਂ ਚੋਣ ਵੱਖਰੇ ਲੜੀ ਸੀ, ਉਦੋਂ ਡਾਂਗੋ ਡਾਂਗੀ ਸੀਗੇ ਇੱਕ ਦੂਜੇ ਨਾਲ।
ਹੂੰ
ਇਹ ਉੱਥੇ ਬੀਜੇਪੀ ਦੇ ਬੀਜੇਪੀ ਨੇ ਇਹਨਾਂ ਦਾ ਉਮੀਦਵਾਰ ਲੈ ਕੇ ਖੜਾ ਕਰਤਾ, ਬੀਜੇਪੀ ਦਾ ਉਮੀਦਵਾਰ ਇਹਨਾਂ ਨੇ ਲੈ ਕੇ ਖੜਾ ਕਰਤਾ ਸੀ, ਇਹਦੇ ਬਾਵਜੂਦ ਇਹ ਹੁੰਦਾ ਸੀ।
ਹੂੰ ਹਾਂਜੀ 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 ਜੀ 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 ਜੀ
ਸੋ ਇਸ ਕਰਕੇ ਮੈਨੂੰ ਐਂ ਲੱਗਦਾ ਵੀ ਜਿਹੜਾ ਹੁਣ ਅਕਾਲੀ ਦਲ ਦਾ ਪਰ Haryana ਦੇ ਵਿੱਚ ਕੋਈ ਐਡਾ ਵੱਡਾ ਉਹਨੇ ਪੂਰੇ ਪੰਜਾਬ 'ਚ ਨਹੀਂ ਆਪਦਾ ਰਿਹਾ, ਉੱਥੇ ਕਿੱਥੇ ਰਹਿ ਜਾਣਾ ਬਹੁਤ।
ਹੂੰ
ਉੱਥੇ ਹੁਣ ਸ਼੍ਰੋਮਣੀ ਕਮੇਟੀ ਵੱਖਰੀ ਬਣ ਗਈ ਉਹ, ਕਿਉਂਕਿ ਇਹਨਾਂ ਨੇ ਉਹਦੇ ਕਬਜ਼ਾ ਕਰ ਰੱਖਿਆ ਕਮੇਟੀ ਤੇ, ਉਹਨਾਂ ਨੂੰ ਜੋ ਹੱਕ ਸੀ ਉਹ ਦਿੱਤੇ ਨਹੀਂ।
ਹੂੰ
ਹੁਣ ਉੱਥੇ ਬੀਜੇਪੀ ਦੇ ਜਿਹੜੇ ਸਮਰਥਕ ਨੇ ਉਹਨਾਂ ਦਾ ਸ਼੍ਰੋਮਣੀ ਕਮੇਟੀ ਤੇ ਜ਼ਿਆਦਾ ਕਬਜ਼ਾ ਹੈ। ਬੀਜੇਪੀ ਦੇ Sikh ਸਮਰਥਕ ਜਿਹੜੇ ਨੇ ਉਹ ਉੱਥੇ ਬਥੇਰੇ ਨੇ Haryana 'ਚ।
ਹੂੰ ਹਾਂਜੀ ਜੀ ਹੂੰ
ਹੁਣ ਅਕਾਲੀ ਦਲ ਦਾ ਅਕਾਲੀ ਦਲ ਦਾ ਹੋਵੇ ਨਾ ਹੋਵੇ, ਉਹਨਾਂ ਨੇ ਇਹਨਾਂ ਨਾਲੋਂ ਤੋੜ ਹੀ ਲਏ।
ਇਹ ਅਚਕਣਾ ਪਾ ਪਾ ਕੇ ਜਾ ਕੇ ਇਹਨਾਂ ਨੇ ਮਦਦ ਤਾਂ ਕਰਤੀ, ਉਹਨਾਂ ਤਾਂ ਇਹਨਾਂ ਦੇ ਤੋੜੀ, ਉਹਨਾਂ ਨੇ ਆਪਦਾ ਹੀ ਨਹੀਂ ਛੱਡਿਆ ਕੋਈ, ਇਹਨਾਂ ਨੂੰ ਕੀ ਵਿਚਾਰਾ ਨੂੰ ਗਿਣਨਗੇ।
ਹੂੰ ਹੂੰ
ਇੱਥੇ ਪੰਜਾਬ 'ਚ ਵੀ ਉਹ ਤੋੜ ਰਹੇ ਨੇ, ਪੂਰਾ ਜ਼ੋਰ ਲਾ ਰਹੇ ਨੇ।
ਹੂੰ ਹੂੰ ਹੂੰ
ਸੋ ਬੀਜੇਪੀ ਦਾ ਜਿਹੜਾ ਬੀਜੇਪੀ ਨੂੰ Haryana ਦੇ ਵਿੱਚ ਅਕਾਲੀ ਦਲ ਦੀ ਨਾ ਕੋਈ ਬਹੁਤੀ ਲੋੜ ਹੈ, ਨਾ ਅਕਾਲੀ ਦਲ ਦਾ ਕੋਈ ਬਹੁਤਾ ਉਸ ਤਰੀਕੇ ਦਾ ਪ੍ਰਭਾਵ ਹੈ ਲੋਕਾਂ 'ਚ। ਲੋਕਾਂ 'ਚ ਤਾਂ ਪੰਜਾਬ ਦੇ ਵਿੱਚ ਵੀ ਆਪਾਂ ਨੂੰ ਪਤਾ ਜਿਹੋ ਜਿਹਾ ਅਕਾਲੀ ਦਲ ਦਾ ਹਾਲ ਹੋਇਆ।
ਹੂੰ ਹਾਂ, ਕਿਉਂਕਿ ਪੰਜਾਬ ਦੇ ਵਿੱਚ ਕਾਫੀ ਸੈਟਬੈਕ। ਹਾਂਜੀ, ਬਿਲਕੁਲ।
ਤੇ Haryana ਦੇ ਵਿੱਚ ਤਾਂ ਪਰ ਕਿਉਂਕਿ ਜਿਹੜੀ ਐਸਜੀਪੀਸੀ ਵੀ ਹੁਣ ਉਹਨਾਂ ਨੇ ਵੱਖਰੀ ਬਣਾਈ ਹੈ, ਬਲਕਿ ਉਹਨਾਂ ਦਾ ਤੇ ਇਹਨਾਂ ਦਾ ਆਡਾ ਲੱਗ ਗਿਆ ਹੁਣ। ਪਹਿਲਾਂ ਤਾਂ ਸੀਗਾ, ਹੁਣ ਤਾਂ ਆਡਾ ਲੱਗ ਗਿਆ ਵੀ ਇਹ ਤਾਂ ਯਾਰ ਸਾਡੀ ਐਸਜੀਪੀਸੀ ਵੀ ਨਹੀਂ ਦਿੰਦੇ ਸੀਗੇ।
ਹੂੰ
ਇਸ ਕਰਕੇ ਅਕਾਲੀ ਦਲ ਬੀਜੇਪੀ ਦੇ ਨਾਲ ਕੁਝ ਕਰੇ ਨਾ ਕਰੇ, ਖੈਰ ਕਰਨਾ ਨਹੀਂ ਹੈ, ਮੈਨੂੰ ਨਹੀਂ ਲੱਗਦਾ ਕਰੇਗਾ, ਕਿਉਂਕਿ ਇੰਨਾ ਇੰਨਾ ਸੌਖਾ ਨਹੀਂ ਅਕਾਲੀ ਦਲ ਵਾਸਤੇ ਹੁਣ।
ਹੂੰ ਹਾਂਜੀ
ਪਰ ਅਕਾਲੀ ਦਲ ਦਾ ਉੱਥੇ ਸਮਰਥਨ ਕਰਨ ਜਾਂ ਨਾ ਕਰਨ ਦਾ ਕੋਈ ਬਹੁਤਾ ਇੰਨੀ ਆਟੇ 'ਚ ਲੂਣ ਹੀ ਹੈ। ਤੇ ਮੁੱਖ ਜਿਹੜੀ ਧਿਰ ਹੈ ਉੱਥੇ ਸਿੱਖਾਂ ਦੀ, ਉਹ ਬੀਜੇਪੀ ਦੇ ਨੇੜੇ ਹੈ ਮੇਰੇ ਹਿਸਾਬ ਨਾਲ।
ਹੂੰ ਹਾਂਜੀ ਹਾਂ, ਵੈਸੇ ਵੀ ਜਿਹੜੇ ਸ਼੍ਰੋਮਣੀ ਜਿਹੜੇ Haryana ਕਮੇਟੀ ਦੇ ਜਿਹੜੇ
ਪਰ ਇਹਦੇ ਬਾਵਜੂਦ ਉਹਨਾਂ ਦੀ ਗਿਣਤੀ ਇੰਨੀ ਥੋੜ੍ਹੀ ਹੈ ਕਿ ਉਹ ਬੀਜੇਪੀ ਦੇ ਰਿਜ਼ਲਟ ਨੂੰ ਪ੍ਰਭਾਵਿਤ ਨਹੀਂ ਕਰ ਸਕਦੀ। ਹਾਂਜੀ
ਹੂੰ Haryana ਕਮੇਟੀ ਦੇ ਜਿਹੜੇ ਹੁਣ ਪ੍ਰਧਾਨ ਦੁਬਾਰਾ ਬਣਾਏ ਗਏ ਨੇ ਭੁਪਿੰਦਰ ਸਿੰਘ ਅਸੰਧ, ਉਹਦਾ ਜਿਹੜਾ ਸਿਆਸੀ ਜਿਹੜਾ ਮੇਲ ਜੋਲ ਉਹ ਭਾਜਪਾ ਦੇ ਨਾਲ ਹੀ ਹੈ ਸੰਬੰਧਿਤ ਉਹਨਾਂ ਦਾ ਕਹਿੰਦਾ।
ਹਾਂਜੀ ਨਾ ਮੈਂ ਤਾਂ ਕਹੀ ਜਾਂਦਾ ਤੁਹਾਨੂੰ ਕੋ ਹੈ ਹੀ ਨਹੀਂ।
ਦੂਜੇ ਬੰਨੇ ਜਿਹੜੇ ਹਾਂਜੀ
ਨਹੀਂ, ਜੇ ਜੇ ਦਾਦੂਵਾਲ ਸਾਹਿਬ ਵੀ ਬਣਦੇ, ਉਹ ਵੀ ਭਾਜਪਾ ਦੇ ਨਾਲ ਹੀ ਨੇ।
ਹਾਂਜੀ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਇਸ ਕਰਕੇ ਉਹਨੂੰ ਆਪਾਂ ਉਹ ਜਿਹੜੇ ਦਿੱਲੀ 'ਚ, Haryana 'ਚ, ਹੁਣ ਤਾਂ ਐਸਜੀਪੀਸੀ 'ਚ ਇੱਥੇ ਕਬਜ਼ਾ ਕਰਨ ਦੀ ਤਿਆਰੀ ਹੈ ਭਾਜਪਾ ਦੀ।
ਦੂਜੇ ਬੰਨੇ
ਭਾਜਪਾ ਸਿੱਖੀ ਦੇ, ਭਾਜਪਾ ਨੂੰ ਇਹ ਪਤਾ ਲੱਗ ਗਿਆ ਵੀ ਸਿੱਖੀ ਦੇ ਧਾਰਮਿਕ ਸਥਾਨਾਂ ਤੇ ਕਬਜ਼ਾ ਕਰਿਆ ਜਾਵੇ। ਪਹਿਲਾਂ ਜਿਵੇਂ ਮਹੰਤਾਂ ਨੇ ਕਰਿਆ ਹੋਇਆ ਸੀਗਾ, ਤੇ ਉਹ ਧਾਰਮਿਕ ਸਥਾਨਾਂ ਤੇ ਕਬਜ਼ਾ ਅੰਗਰੇਜ਼ ਨੇ ਵੀ ਕਰਵਾਇਆ ਹੋਇਆ ਸੀ, ਉਦੋਂ ਪਹਿਲਾਂ ਵੀ ਹੁੰਦਾ ਰਿਹਾ।
ਹੂੰ ਹੂੰ ਜੀ ਜੀ
ਤੇ ਉਹਨਾਂ ਧਾਰਮਿਕ ਸਥਾਨਾਂ ਦਾ ਝਗੜਾ ਵੀ ਉੱਥੇ ਜੇ ਕਬਜ਼ਾ ਕਰ ਲਈਏ, ਉੱਥੇ ਦਾ ਨਾਲ ਤਾਂ ਪੂਜਾ ਦਾ ਧਨ ਆਏਗਾ, ਨਾਲੇ ਆਪਾਂ ਉਹ ਲੋਕਾਂ ਨੂੰ ਗੁੰਮਰਾਹ ਕਰ ਸਕਾਂਗੇ ਆਪਦੇ ਤਰੀਕੇ ਦਾ ਪੂਜਾ ਪਾਠ ਦਾ ਤਰੀਕਾ, ਅਹ ਕਰਮ ਕਾਂਡ ਉਹਦੇ ਵਿੱਚ ਪਾ ਕੇ ਆਪਦੇ ਤਰੀਕੇ ਦੀਆਂ ਕਹਾਣੀਆਂ, ਇਤਿਹਾਸ, ਸਿੱਖਾਂ ਦਾ ਇਤਿਹਾਸ ਜਿਹੜਾ ਹੈ ਤੋੜ ਮਰੋੜ ਕੇ ਪੇਸ਼ ਕਰ, ਉਹ 'ਚ ਅਸੀਂ ਸਫਲ ਹੋਵਾਂਗੇ।
ਹੂੰ
ਉਹਦੇ ਉੱਤੇ ਹੁਣ ਉਹਨਾਂ ਦਾ ਪੰਜਾਬ ਦੇ ਉੱਤੇ ਐਸਜੀਪੀਸੀ ਤੇ ਮਤਲਬ ਇੱਕ ਹਮਲੇ ਦੀ ਕੋਸ਼ਿਸ਼ ਹੈਗੀ ਹੈ ਤੇ ਉਹ ਹੁੰਦਾ ਰਹੇਗਾ।
ਹੂੰ
Haryana ਦੇ ਵਿੱਚ ਆਪਾਂ ਜੇ ਦੇਖੀਏ, ਸਿੱਖਾਂ ਦੀ ਵੋਟ ਨਾਲ ਜਿਹੜੀ ਹੈਗੀ ਉਹ ਵੋਟ ਹੀ ਇੰਨੀ ਥੋੜ੍ਹੀ ਹੈ, ਕਿਉਂਕਿ ਜੇ ਸਿੱਖ, ਕਿਉਂਕਿ ਉਹ ਸਿੱਖ ਵੀ ਬੀਜੇਪੀ ਦੇ ਨੇ, ਜਿਹੜਾ ਆਮ ਸਿੱਖ ਉਹ ਬੀਜੇਪੀ ਦਾ ਹੈ ਨਹੀਂ, ਜਿਹੜੇ ਲੀਡਰ ਨੇ ਉਹ ਬੀਜੇਪੀ ਦੇ ਨਾਲ ਨੇ, ਪਰ Haryana ਦਾ ਆਮ ਸਿੱਖ ਤਾਂ ਕਿਸਾਨੀ ਦੇ ਨਾਲ ਹੈ।
ਹੂੰ ਹੂੰ ਜੀ ਜੀ ਜੀ।
ਸੋ ਕਿਉਂਕਿ ਉਹ ਆਮ ਸਿੱਖ ਕਿਸਾਨੀ ਦੇ ਨਾਲ ਹੈ, ਕਿਸਾਨੀ ਨਾਲ ਧੱਕੇ ਹੋਏ ਨੇ ਉਹ ਜੋ ਸਿੱਖ ਲੀਡਰ ਨਾਲ ਵੀ, ਇਸ ਕਰਕੇ ਉੱਥੇ ਜਿਹੜੀ ਸਿੱਖ ਵੋਟ ਜਿੰਨੀ ਵੀ ਹੈ ਉਹਦਾ ਬਹੁਤਾ ਹਿੱਸਾ ਕਿਸਾਨੀ ਨਾਲ ਹੈ, ਥੋੜ੍ਹਾ ਜਿਹਾ ਹਿੱਸਾ ਇਹ ਜਿਹੜੇ ਕਰਮਕਾਂਡੀ ਜਿਹੜੇ ਐਸਜੀਪੀਸੀ ਦੇ ਕਾਬਜ਼ ਨੇ ਉਹਨਾਂ ਨਾਲ ਹੈ। ਉਹਨਾਂ ਕੋਲ ਬੀਜੇਪੀ ਨਾਲ ਚਲਾ ਜਾਓ, ਬੀਜੇਪੀ ਉਸ ਨਾਲ ਜਿੱਤ ਨਹੀਂ ਸਕਦੀ।
ਵੈਸੇ ਆਪਾਂ ਜ਼ਿਕਰ ਕਰ ਰਹੇ ਸੀ ਡਾਕਟਰ ਸਾਹਿਬ, ਸ਼੍ਰੋਮਣੀ ਕਮੇਟੀ ਜਿਹੜੀ Haryana ਦਾ, Haryana Sikh ਗੁਰਦੁਆਰਾ ਪ੍ਰਬੰਧਕ ਕਮੇਟੀ, ਹੁਣ ਪ੍ਰਧਾਨ ਭੁਪਿੰਦਰ ਸਿੰਘ ਅਸੰਧ ਨੇ, ਜਿਹੜੇ ਇਹਨਾਂ ਦਾ ਵਿਰੋਧੀ ਖੇਮਾ ਹੈ ਧੜਾ ਉੱਥੇ ਸਿੱਖ ਆਗੂਆਂ ਦਾ, ਜਿਹੜੇ ਭੁਪਿੰਦਰ ਸਿੰਘ ਅਸੰਧ ਦਾ ਐਂਟੀ ਗਰੁੱਪ ਹੈ, ਉਹ ਜਗਦੀਸ਼ ਸਿੰਘ ਝੀਂਡਾ ਦਾ।
ਜੀ
ਝੀਂਡਾ ਹੋਰਾਂ ਦਾ ਜਿਹੜਾ ਸੰਬੰਧ ਹੈ ਉਹ ਕਾਂਗਰਸ ਨਾਲ ਵਧੇਰੇ ਰਿਹਾ, ਕਿਉਂਕਿ ਕਾਂਗਰਸ ਦੇ ਵੇਲੇ ਹੀ, ਹੁੱਡਾ ਸਰਕਾਰ ਵੇਲੇ ਇਹ ਉੱਥੇ ਜਿਹੜੀ Haryana ਕਮੇਟੀ ਬਣ ਕੇ ਸਾਹਮਣੇ ਆਉਂਦੀ, ਕਹਿੰਦਾ ਭਾਵ।
ਹਾਂਜੀ, ਨਹੀਂ ਉਹ ਉਹ ਗੱਲ ਤੁਹਾਡੀ ਠੀਕ ਹੈ, ਬਲਕਿ ਝਿੰਡਾ ਹੋਰਾਂ ਨੇ ਇਹ ਕਮੇਟੀ ਦੀ ਗੱਲ ਕਰੀ ਸੀ ਵੀ ਕਮੇਟੀ ਵੱਖ ਹੋਵੇ, ਗੱਲ ਹੀ ਉਹਨਾਂ ਨੇ ਸ਼ੁਰੂ ਕਰੀ ਸੀ।
ਹੂੰ ਬਟ ਝੀਂਡਾ ਸਾਹਿਬ ਉਹਨਾਂ ਨੇ ਪਿੱਛੇ ਝੀਂਡਾ ਸਾਹਿਬ ਨੇ ਪਿਛਲੇ ਸਮੇਂ ਕਿਹਾ ਸੀ ਕਿ ਅਸੀਂ ਇੱਕ ਨਵੀਂ ਪਾਰਟੀ ਬਣਾ ਕੇ ਆਪਣੇ ਤੌਰ ਤੇ ਲੜਾਂਗੇ, ਪਰੰਤੂ ਫਿਲਹਾਲ ਹਾਲੇ ਤਾਈਂ ਉਹਨਾਂ ਦੀਆਂ ਉਸ ਕਦਰ ਸਰਗਰਮੀਆਂ ਸਾਹਮਣੇ ਨਹੀਂ ਆ। ਦੂਜੇ ਬੰਨੇ ਡਾਕਟਰ ਸਾਹਿਬ ਗੁਰਨਾਮ ਸਿੰਘ ਚੜੂਨੀ ਹੋਰਾਂ ਨੇ ਵੀ ਐਲਾਨ ਕੀਤਾ ਸੀ, ਜਿਹੜੇ ਵੱਡੇ ਕਿਸਾਨ ਆਗੂ ਨੇ, ਕਿ ਉਹ ਆਪਣੀ ਪਾਰਟੀ ਜਿਹੜੀ ਜਿਨ੍ਹਾਂ ਨੇ ਪਿਛਲੀ ਵਾਰ ਪੰਜਾਬ ਦੇ ਵਿੱਚ ਵਿਧਾਨ ਸਭਾ ਵੀ ਲੜੀਆਂ ਸੀ, ਕਿ ਹਰਿਆਣੇ ਦੇ ਵਿੱਚ ਚੋਣ ਲੜਨਗੇ। ਉਹਨਾਂ ਬਾਰੇ ਕੀ ਕਿੱਥੋਂ ਤੱਕ ਲੱਗਦਾ ਹੈ ਚੜੂਨੀ ਸਾਹਿਬ ਦੀ ਸਿਆਸਤ ਹਰਿਆਣੇ ਦੇ ਮੁਤਲਕ?
ਉਹ ਆਪਾਂ ਗੱਲ ਸਮਝੀਏ, ਹਰਿਆਣੇ ਪਹਿਲੀ ਗੱਲ ਜਿਹੜੇ ਕਿਸਾਨ ਲੀਡਰ ਨੇ ਅਜੇ ਤੱਕ ਪੂਰੇ ਮੁਲਕ ਦੇ ਵਿੱਚ, ਉਹ ਅਜੇ ਕਿਸਾਨ ਲੀਡਰ ਦੇ ਤੌਰ ਤੇ ਨੇ, ਉਹ ਸਿਆਸਤਦਾਨ ਦੇ ਤੌਰ ਤੇ ਉਹਨਾਂ ਨੂੰ ਕੋਈ ਬਹੁਤਾ ਲੋਕ ਉਹ ਨਹੀਂ ਕਰਦੇ।
ਜੀ ਜੀ ਹੂੰ
ਉਹਨਾਂ ਦੇ ਪਿੱਛੇ ਜਿਹੜੇ ਲੋਕ ਲੱਗੇ ਹੋਏ ਨੇ ਉਹ ਕਿਸਾਨਾਂ ਕਰਕੇ ਲੱਗੇ ਹੋਏ ਨੇ। ਰਾਜੇਵਾਲ ਸਾਹਿਬ ਦਾ ਕਿੱਡਾ ਵੱਡਾ ਕੱਦ ਸੀ, ਕਿੰਨਾ ਕੁ ਰਹਿ ਗਿਆ ਇੱਥੇ ਚੋਣਾਂ ਲੜਨ ਕਰਕੇ, ਔਰ ਚੋਣਾਂ 'ਚ ਕੀ ਕਰ ਲਿਆ ਉਹਨਾਂ ਨੇ।
ਹੂੰ ਹਾਂਜੀ ਜੀ ਜੀ
ਆ ਜਿਹੜੇ ਬੰਦੇ ਬੀਜੇਪੀ ਦੀ ਸਮਰਥਨ ਕਰਦੇ ਸੀ ਅੰਦਰੋਂ ਅੰਦਰ ਵੀ ਹੁਣ ਕਿਸਾਨ ਅੰਦੋਲਨ ਤੋੜਿਆ ਜਾਵੇ, ਉਹ ਉਹਨਾਂ ਦੇ ਸਮਰਥਕ ਬਣੇ ਰਹੇ, ਉਹ ਪੰਜਾਬ ਦੇ ਹਿਤੈਸ਼ੀ ਵੀ ਬਣੇ ਰਹੇ।
ਹੂੰ ਹੂੰ
ਉਹ ਉਹਨਾਂ ਨੂੰ ਚੋਣ ਲੜਨ ਤੋਂ ਰੋਕਣਾ ਚਾਹੀਦਾ ਸੀ ਉਹਨਾਂ ਨੂੰ, ਉਹ ਇਕੱਠੇ ਹੋ ਕੇ ਉਹਨਾਂ ਦੀ ਸਮਰਥਨ ਕਰਨ ਲੱਗ ਗਏ ਵੀ ਨਹੀਂ ਨਹੀਂ ਚੋਣ ਲੜੋ, ਚੋਣ ਲੜੋ, ਚੋਣ ਲੜਾ ਕੇ ਆਪਾਂ ਦੇਖੀਦਾ ਕੀ ਹੈ। ਇਹ ਚੜੂਨੀ ਸਾਹਿਬ ਨੇ ਉਰੇ ਆਪਦਾ ਬਲਕਿ ਇੱਕ ਵੱਖਰਾ ਧੜਾ ਬਣਾ ਲਿਆ। ਪੰਜਾਬ 'ਚ ਆ ਕੇ ਵੀ, ਪੰਜਾਬ 'ਚ ਉਹਨਾਂ ਦੇ ਕੀ ਹੁਣ ਚੜੂਨੀ ਸਾਹਿਬ ਦਾ ਉੱਥੇ ਵੀ ਕਿਸਾਨਾਂ 'ਚ ਪ੍ਰਭਾਵ ਹੈ, ਪਰ ਉਹਨਾਂ ਦਾ ਇਹਦੇ ਸਿਆਸਤਦਾਨ, ਉਹਨਾਂ ਚੋਣਾਂ ਪਹਿਲਾਂ ਵੀ ਲੜੀਆਂ ਨੇ, ਕੋਈ ਐ ਨਹੀਂ ਵੀ ਨਵੀਂ ਗੱਲ ਹੈ ਉਹਨਾਂ ਦੀ ਚੋਣਾਂ ਦਾ।
ਹੂੰ ਹਾਂਜੀ ਹਾਂਜੀ ਜੀ ਜੀ
ਉਹ ਜੇ ਉਹ ਚੋਣਾਂ ਲੜਨਗੇ ਵੀ ਤਾਂ ਉਹਦਾ ਕੋਈ ਬਹੁਤਾ ਫਰਕ ਨਹੀਂ ਪੈਂਦਾ। ਜਿੱਥੋਂ ਤੱਕ ਤੁਸੀਂ ਅਹ ਜਿਹੜੇ ਇਹ ਵੱਖਰੀ ਅਹ ਜਿਹੜਾ ਗਰੁੱਪ ਦੀ ਗੱਲ ਕਰਦੇ ਹੋ, ਉਹ ਗਰੁੱਪ ਤਾਂ ਜਿਹੜਾ ਹੈ ਉਹ ਕਾਂਗਰਸੀ ਹੋਵੇ ਜਾਂ ਨਾ ਹੋਵੇ, ਇੱਕ ਤਾਂ ਜਿਹੜਾ ਬੀਜੇਪੀ ਦੇ ਨਾਲ ਸਿੱਖ ਗਿਆ ਹੈ, Sikh ਲੀਡਰਸ਼ਿਪ, ਉਹਦੇ ਉਲਟਾ ਦੀ ਲੀਡਰਸ਼ਿਪ ਤਾਂ ਦੂਜੇ ਪਾਸੇ ਜਾਏਗੀ।
ਹੂੰ ਹੂੰ ਹਾਂਜੀ
ਇਹ ਇਹ ਤਾਂ ਇੱਕ ਆਮ ਮਤਲਬ ਅਹ ਅਸੂਲ ਹੀ ਹੈ ਜੀਵਨ 'ਚ, ਰੋਜ਼ ਹੀ ਆਪਾਂ ਦੇਖਦੇ ਹਾਂ।
ਜੀ ਹਾਂਜੀ ਜੀ ਜੀ ਹੂੰ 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 ਹੂੰ
ਉਹ ਕੱਲੀਆਂ ਚੋਣਾਂ 'ਚ ਨਹੀਂ, ਉਹ ਬਥੇਰੇ ਕਾਸੇ 'ਚ ਹੁੰਦਾ। ਪਰ ਮੈਂ ਜਿਹੜੀ ਗੱਲ ਕਹਿਣਾ, ਮੈਂ ਹੋਰ ਕਹਿਣਾ, ਮੈਂ ਇਹਨਾਂ ਦੋਹਾਂ ਨੂੰ ਦਰਕਨਾਰ ਕਰਕੇ ਕਹਿਣਾ।
ਹੂੰ ਹੂੰ ਜੀ
ਮੈਂ ਇਹ ਕਹਿਣਾ ਵੀ ਜਿਹੜਾ ਹਰਿਆਣੇ ਦਾ ਆਮ ਸਿੱਖ ਹੈ, ਅਸਲੀ ਗਿਣਤੀ ਤਾਂ ਉਹਦੀ ਹੈ ਵੋਟਰਾਂ ਦੀ, ਉਹ ਕਿਸਾਨੀ ਦੇ ਨਾਲ ਹੈ, ਉਹ ਮਜ਼ਦੂਰਾਂ ਦੇ ਨਾਲ, ਕਿਉਂਕਿ ਕਿਸਾਨ ਤੇ ਮਜ਼ਦੂਰ ਨਾਲ ਧੱਕਾ ਬਹੁਤ ਹੋਇਆ।
ਹੂੰ ਜੀ ਹੂੰ ਹੂੰ ਜੀ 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 ਜੀ
ਸੋ ਮੈਂ ਇਹ ਗੱਲ ਨੂੰ ਫਰਕ ਪਾ ਕੇ ਨਾ, ਤੁਸੀਂ ਸ਼ਾਇਦ ਉਹ ਜਿਹੜੇ ਲੀਡਰ ਨੇ, ਚਾਹੇ ਧਾਰਮਿਕ ਲੀਡਰ ਨੇ, ਚਾਹੇ ਉਹ ਸਿਆਸੀ ਲੀਡਰ, ਤੁਸੀਂ ਉਹਨਾਂ ਦੀ ਗੱਲ ਕਰਦੇ।
ਹੂੰ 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 ਹੂੰ
ਇੱਥੇ ਪੰਜਾਬ 'ਚ ਧਾਰਮਿਕ ਤੇ ਸਿਆਸੀ ਲੀਡਰਾਂ ਦੇ ਪਿੱਛੇ ਸਿੱਖ ਨਹੀਂ ਹੈਗੇ, ਗਿਣ ਕੇ ਦੇਖ ਤੁਸੀਂ।
ਹੂੰ ਜੀ ਬਿਲਕੁਲ ਬਿਲਕੁਲ ਇਲੈਕਸ਼ਨ ਮਾਪਦੰਡ ਜੀ।
ਜੇ ਹੁੰਦੇ ਜੇ ਹੁੰਦੇ ਤਾਂ ਫਿਰ ਬੀਜੇਪੀ ਨੂੰ, ਸਿੱਖਾਂ ਅਕਾਲੀਆਂ ਨੂੰ ਬਾਰਾਂ ਪਰਸੈਂਟ ਵੋਟ ਨਹੀਂ ਲੱਭਦੀ ਸੀ, ਸਿੱਖ ਤਾਂ ਅਠਵੰਜਾ ਪਰਸੈਂਟ ਹੈ।
ਹਾਂਜੀ ਹੂੰ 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 ਜੀ ਜੀ ਬਿਲਕੁਲ ਬਿਲਕੁਲ
ਸੋ ਇਸ ਕਰਕੇ ਆਪਾਂ ਸਮਝ ਲਈਏ।
ਹੂੰ
ਇਹ ਜਿਹੜਾ ਹੈਗਾ ਵੀ ਜਿਹੜਾ Sikh ਵੋਟਰ ਹੈ Haryana ਦਾ ਮੈਜੋਰਟੀ, ਉਹ ਗਿਣਤੀ, ਉਹ ਵੈਸੇ ਹੀ ਖੱਟੜ ਸਰਕਾਰ ਦੇ ਉਲਟ ਹੈ, ਕਿਉਂਕਿ ਉਹਨੇ ਕਿਸਾਨੀ ਦੇ ਨਾਲ ਹੈ, ਉਹ ਕਿਸਾਨੀ ਦਾ ਤਾਂ ਉਹਨੇ ਕੁੰਡਾ ਕਰਿਆ।
ਹੂੰ ਹੂੰ ਜੀ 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 ਬਿਲਕੁਲ।
ਹੁਣ ਚਾਹੇ ਉਹਦੀ ਮਨੋਹਰ ਲਾਲ ਦੀ ਸਰਕਾਰ ਜਾਂ ਦੂਜੀ ਸਰਕਾਰ ਜਿਹੜੀ ਵੀ ਹੋਵੇ, ਜਿਹੜਾ ਖੱਟੜ ਸਰਕਾਰ ਦਾ ਹੀ ਲੈਗੇਸੀ ਹੈ।
ਹੂੰ
ਇੱਥੇ ਚੰਨੀ ਦੇ ਬਦਲਣ ਨਾਲ ਕੋਈ ਕਾਂਗਰਸ ਜਿੱਤ ਗਈ ਸੀ ਤੁਹਾਡੇ ਖਿਆਲ 'ਚ?
ਹਾਂਜੀ ਹਾਂ, ਚੰਨੀ ਆਪ ਹਾਰ ਗਿਆ ਦੋ ਸੀਟਾਂ ਤੇ।
ਚਲੋ ਨਾ, ਛੇ ਮਹੀਨੇ ਛੇ ਮਹੀਨੇ ਪਹਿਲਾਂ ਹੀ ਬਦਲਿਆ ਸੀ ਨਾ, ਇਹਨਾਂ ਨੇ ਵੀ ਛੇ ਮਹੀਨੇ ਪਹਿਲਾਂ ਹੀ ਬਦਲਿਆ।
ਹੂੰ ਹੂੰ
ਸੋ ਮੁੱਖ ਮੰਤਰੀ ਬਦਲਣ ਨਾਲ ਲੋਕਾਂ ਦਾ ਜਿਹੜਾ ਮਨੋਦਸ਼ਾ ਹੁੰਦੀ ਹੈ ਉਹ ਨਹੀਂ ਬਦਲਦੀ, ਜਿੰਨਾ ਚਿਰ ਮੁੱਖ ਮੰਤਰੀ ਕੋਈ ਬਹੁਤ ਵੱਡੀ ਗੱਲ ਨਾ ਹੋਵੇ।
ਹੂੰ
ਉਹ ਨਾ ਚੰਨੀ ਸਾਹਿਬ ਕਰ ਸਕੇ ਸੀ, ਇਹਨੇ ਤਾਂ ਕਰਨੀ ਹੋਈ ਕੀ ਹੈ। ਸੋ ਇਸ ਕਰਕੇ Haryana ਦੇ ਵਿੱਚ ਜਿਹੜਾ ਆਮ Sikh ਵੋਟਰ ਹੈ ਉਹ ਕਿਸਾਨੀ ਤੇ ਮਜ਼ਦੂਰਾਂ ਨਾਲ ਹੈ, ਤੇ ਕਿਸਾਨੀ ਤੇ ਮਜ਼ਦੂਰਾਂ ਦੀ ਜਿਹੜਾ ਆਪ ਔਰ ਕਾਂਗਰਸ ਦਾ ਗੱਠਜੋੜ ਹੋ ਰਿਹਾ ਹੈ, ਇਹਨੇ ਹੀ ਜ਼ਿਆਦਾ ਉਹਨਾਂ ਦੇ ਹੱਕ 'ਚ ਖੜੇ ਹੋਏ ਨੇ।
ਹੂੰ
ਦੂਜੇ ਤੋਂ ਕਿਸਾਨ ਦੇ ਹੱਕ 'ਚ ਹੀ ਨਹੀਂ ਖੜੇ ਹੋਏ, ਨਾ ਜੇਜੇਪੀ ਖੜੀ ਹੋਈ, ਨਾ ਬੀਐਸਪੀ ਬਤੌਰ ਬੀਐਸਪੀ ਖੜੀ ਹੋਈ, ਤੇ ਨਾ ਆਜ਼ਾਦ ਸਮਾਜ ਪਾਰਟੀ ਤੇ ਚਲੋ ਐਵੇਂ ਨਵਾਂ ਤੌਰ ਤਰੀਕਾ ਜਿਹਾ ਹੀ ਹੈ, ਉਹ ਵੀ ਨਹੀਂ ਖੜੇ ਹੋਏ।
ਹੂੰ ਜੀ ਹੂੰ ਹੂੰ ਜੀ ਜੀ ਹੂੰ
ਬੀਜੇਪੀ ਨੇ ਤਾਂ ਖੜੀ ਕੀ ਹੋਣਾ ਸੀ, ਬੀਜੇਪੀ ਨੇ ਤਾਂ ਡਾਂਗ ਹੀ ਚਲਾਈ ਸੀ, ਜੇਜੇਪੀ ਨੇ ਵੀ ਡਾਂਗ ਹੀ ਚਲਾਈ ਸੀ।
ਹੂੰ
ਸੋ ਇਸ ਕਰਕੇ ਉਹਨੂੰ ਆਪਾਂ ਇਸ ਪੱਖੋਂ ਜਦ ਅਸੀਂ ਦੇਖਾਂਗੇ ਕਿ ਸੜਕਾਂ ਦੀ ਸਿਆਸਤ ਹੋਈ ਹੈ Haryana 'ਚ।
ਹੂੰ ਜੀ
ਪੰਜਾਬ ਦੇ ਵਿੱਚ ਅਕਾਲੀ ਦਲ ਦੇ ਹਾਰਨ ਦਾ ਵੱਡਾ ਕਾਰਨ ਇਹ ਹੈ ਕਿ ਪੰਜਾਬ ਦੇ ਵਿੱਚ ਕਿਸਾਨਾਂ ਨੇ ਸੜਕਾਂ ਦੀ ਸਿਆਸਤ ਕਰਕੇ ਇਹ ਸਾਬਤ ਕਰਤਾ ਸੀ ਵੀ ਇਹਨਾਂ ਨੂੰ ਹਰਾ ਸਕਦੇ ਹਾਂ, ਤੇ ਤਾਂ ਆਪ ਪਾਰਟੀ ਅੱਗੇ ਆ ਗਈ ਸੀ।
ਹੂੰ
ਫਿਰ ਜਦ ਆਪ ਪਾਰਟੀ ਤੋਂ ਤਸੱਲੀ ਨਹੀਂ ਹੋਈ ਤਾਂ ਫਿਰ ਉਦੋਂ ਵੀ ਹੋ ਗਿਆ। ਸੋ ਜਿਹੜੀ ਸੜਕਾਂ ਦੀ ਸਿਆਸਤ Haryana 'ਚ ਬਹੁਤ ਹੋ ਰਹੀ ਹੈ, ਉਹ ਸਿਆਸਤ ਜਿਹੜੀ ਹੈ ਉਹਦਾ ਸਮਰਥਨ ਕਰਿਆ ਜਿਹੜਾ, ਕਿਉਂਕਿ ਉਹ ਇਨਸਾਫ ਦੀ ਸਿਆਸਤ ਸੀ, ਉਹ ਕੋਈ ਐ ਨਹੀਂ ਕਿਸੇ ਦੇ ਲੁੱਟ ਕਰਨ ਵਾਸਤੇ ਨਹੀਂ ਸੀ।
ਹੂੰ ਹੂੰ ਜੀ
ਕਿਸਾਨਾਂ ਦੀ ਜਿਹੜੀ ਲੜਾਈ ਹੈ, ਉਹ ਕਹਿੰਦੇ ਸਹਿ ਮਾਸ ਖਾਨ ਕਹਿੰਦਾ ਜੀ ਮੇਰੇ ਹੀ ਕੋਈ ਛੱਡ ਦੇ, ਉਹਦੀ ਆਪਦੇ ਆਪ ਦੀ ਹੋਂਦ ਬਚਾਉਣ ਦੀ ਲੜਾਈ ਹੈ। ਤੇ ਉਹ ਜਿਹੜੀ ਹੋਂਦ ਬਚਾਉਣ ਦੀ ਲੜਾਈ ਹੈ ਤੇ ਉਹ ਤਾਂ ਫਿਰ ਮਰਨ ਮਾਰਨੀ ਹੁੰਦੀ ਹੈ ਨਾ, ਤੇ ਆਮ ਲੋਕਾਂ ਦਾ ਉਹਦੇ ਨਾਲ ਸਮਰਥਨ ਹੁੰਦਾ ਵੀ ਯਾਰ ਇਹ ਤਾਂ ਬਹੁਤ ਮਾੜੀ ਕਰ ਰਹੇ ਨੇ, ਤਾਂ ਰੋਟੀ ਨਹੀਂ ਮਿਲ ਜੂਗੀ।
ਹੂੰ ਹੂੰ
ਸੋ ਮੈਨੂੰ ਐਂ ਲੱਗਦਾ ਵੀ ਇਹ ਗੱਠਜੋੜ ਜਿਹੜਾ ਇਹ ਭਾਰੂ ਰਹਿ ਜਾਣਾ ਹੈਗਾ।
ਹੂੰ ਹੂੰ ਬਿਲਕੁਲ ਡਾਕਟਰ ਸਾਹਿਬ, ਤੁਸੀਂ ਕਿਸਾਨ ਤੇ ਮਜ਼ਦੂਰ ਨੂੰ ਇੱਕ Haryana ਦੇ ਵਿੱਚ ਜਿਸ ਤਰ੍ਹਾਂ ਮਤਲਬ ਰਾਜਸੀ ਲਿਹਾਜ਼ ਤੇ ਪੇਸ਼ ਕੀਤਾ, ਖੈਰ ਬੜੀ ਵਾਜਬ ਤੇ ਵੱਡੀ ਗੱਲ ਤੇ ਤੁਹਾਡੀ।
e-Mission Punjabi.